ਨਾਲੇ ਆਂਟੀ, ਹੁਣ ਮੈਂ ਤੁਹਾਨੂੰ ਕੀ ਦੱਸਾਂ, ਉਹ ਤਾਂ ਮੰਮੀ ਨੂੰ ਕੁਛ ਵੀ ਨਹੀਂ ਸਮਝਦੀ। ਮੰਮੀ ਨੂੰ ਤਾਂ ਜਮਾਂ ਸਿੱਧਾ ਆਉਂਦੀ ਆ। ਇਹਨੂੰ ਐ ਨਹੀਂ ਪਤਾ ਲੱਗਦਾ ਵੀ ਮੇਰੀ ਮਾਂ ਜੇ ਕੋਈ ਚੰਗੀ ਗੱਲ ਕਹਿੰਦੀ ਆ ਤੇ ਕਿਸੇ ਗੱਲ ਕਰਕੇ ਕਹਿੰਦੀ ਆ। ਕੀ ਕੁਛ ਬੋਲ ਕੇ ਗਈ ਆ ਮੰਮੀ ਨੂੰ ਇਹ।
ਅੱਛਾ।
ਨਾਲੇ ਭੈਣੇ ਮੇਰੀ ਗੱਲ ਸੁਣ, ਸਾਡੇ ਕੋਲ ਤਾਂ ਪੂੰਜੀ ਥੋੜੀ ਐ। ਹੁਣ ਜਿਹੜਾ ਕੁਛ ਇਹਦੇ ਕੋਲ ਹੈਗਾ, ਇਹਨੇ ਪਹਿਲਾਂ ਵੀ ਆਪ ਵਿਆਹ ਕਰਾਇਆ ਸੀ। ਜੇ ਹੁਣ ਅਸੀਂ ਆਪਦੇ ਹੱਥੀਂ ਰਿਸ਼ਤਾ ਕਰਦੇ ਆਂ, ਕੀ ਪਤਾ ਭਾਈ ਉੱਥੇ ਬਸੇ ਨਾ, ਫਿਰ ਆਹੀ ਕੁਛ ਉੱਥੇ ਖੰਝਾ ਕੇ ਪੁੱਠੀ ਵਾਪਸ ਆ ਜੇ। ਇਸ ਗੱਲ ਦੀ ਮਾਰੀ ਮੈਂ ਤਰਲੇ ਮਾਰਦੀ ਆਂ। ਦੇਖ, ਤੂੰ ਮੇਰੀ ਭੈਣ ਐ, ਤੇਰੇ ਕੋਲੇ ਸਾਰੀ ਗੱਲਬਾਤ ਕਰਦੀ ਐ ਨਾ ਉਹ, ਤੂੰ ਇਹਨੂੰ ਇਹ ਗੱਲ ਸਮਝਾ ਮਾੜੀ ਮੋਟੀ, ਕੀ ਐ ਤੇਰੇ ਕਹੇ ਤੋਂ ਆਖੇ ਲੱਗ ਜੇ।
ਦੇਖ, ਗੱਲ ਸੁਣ ਲੈ ਭੈਣੇ, ਜਦੋਂ ਤੈਂ ਮੈਨੂੰ ਭੈਣ ਕਹਿ ਦਿੱਤਾ, ਮੈਂ ਇਹਨੂੰ ਮਾੜੇ ਰਸਤੇ ਨਹੀਂ ਤੁਰਨ ਦਿੰਦੀ। ਸੁਣ ਗਈ ਗੱਲ? ਜਿੰਨੀ ਮੇਰੀ ਵਾਹ ਤਾਂ ਲੱਗੂ, ਇਹਨੂੰ ਮੈਂ ਚੰਗੇ ਰਸਤੇ ਲਾਉਂਗੀ। ਜੇ ਕਿਤੇ ਲੋਟ ਲੱਗਿਆ ਤਾਂ ਸਾਖ ਇਹੋ ਜਿਹੇ ਥਾਵੇਂ ਕਰਾਉਂ ਜਿਹੜੇ ਮੁੜ ਕੇ ਦੇਲੀ ਤੋਂ ਪੈਰ ਨਾ ਚੱਕੇ।
ਸਹੀ ਗੱਲ ਹੈ ਭੈਣੇ, ਮੇਰੇ ਵੀ ਸਾਹ ਸੌਖੇ ਨਿਕਲ ਜਾਣਗੇ। ਹੁਣ ਸਾਰਾ ਦਿਨ ਇਹਦੇ ਮਗਰ ਮੈਨੂੰ ਜਵਾਕਾਂ ਵਾਂਗੂ ਕਲਪਨਾ ਕਰਦੀ ਦਾ ਨਿਕਲ ਜਾਂਦਾ। ਕੀ ਮੈਂ ਆਪਦੇ ਪੁੱਤ ਨੂੰ ਕਹਾਂ, ਕੀ ਮੈਂ ਆਪਦੀ ਨੂੰਹ ਤੋਂ ਪਰਦੇ ਰੱਖਾਂ, ਕੀ ਮੈਂ ਤੈਥੋਂ ਪਰਦੇ ਰੱਖਾਂ।
ਚੱਲ ਕੋਈ ਨਾ ਭੈਣੇ, ਜੋ ਤੈਂ ਮੈਨੂੰ ਭੈਣੇ ਕਹਿਤਾ, ਹੁਣ ਪੜਦੇ ਬੇਪੜਦੇ ਤਾਂ ਕੋਈ ਗੱਲ ਏ ਨਹੀਂ। ਤੂੰ ਆਪਦਾ ਘਰ ਹੀ ਸਮਝ, ਇੱਥੇ ਗੱਲ ਆ ਗਈ ਤਾਂ ਬਾਹਰ ਨਹੀਂ ਜਾਊਗੀ। ਜੇ ਕੋਈ ਕਰੂੰਗੀ ਤਾਂ ਚੰਗਾ ਕਰੂੰ, ਮਾੜਾ ਨਹੀਂ ਕਰਦੀ, ਭਾਵੇਂ ਮੈਥੋਂ ਸਹੁੰ ਪਵਾ ਲੈ ਇਸ ਗੱਲ ਦੀ। ਚੱਲ ਹੁਣ ਗਾਹਾਂ ਤੋਂ ਭੈਣੇ ਮੈਂ ਤੈਨੂੰ ਦੱਸ ਵੀ ਦਿਆ ਕਰੂੰ। ਲੈ ਹੁਣ ਤੁਹਾਡੇ ਕੋਲੇ ਕੀ ਪੜਦਾ ਜਦੋਂ ਆਪਾਂ ਭੈਣਾਂ ਭੈਣਾਂ ਬਣ ਗਈਆਂ। ਵੀ ਭਈ ਇਹ ਤਾਂ ਦੇਖ ਹੈਗੀ ਤਾਂ ਮੈਂ ਅੰਦਰ ਹੀ ਸੀ ਜਾਂ ਤੂੰ ਬਾਹਰ ਖੜਕਾਉਂਦੀ ਸੀ, ਮੈਂ ਡਰਦੀ ਬਾਹਰ ਨਹੀਂ ਨਿਕਲੀ ਹੈਗੀ ਵੀ ਮੈਨੂੰ ਨਹੀਂ ਸੀ ਭੇਤ ਬਾਹਲਾ ਹਨਾ। ਇਹ ਕੁੜੀ ਪਤਾ ਨਹੀਂ ਭਈ ਕਿੱਥੇ ਗਈ ਸੀ ਤੁਹਾਡੀ, ਕਿੱਥੇ ਨਾ, ਮੈਨੂੰ ਮੋਬਾਈਲ ਫੜਾ ਗਈ। ਫੋਨ ਉਹ ਤੇ ਵੱਜੀ ਗਏ, ਪਤਾ ਨਹੀਂ ਤੁਸੀਂ ਲਾਉਂਦੇ ਸੀ, ਪਤਾ ਨਹੀਂ ਕੋਈ ਹੋਰ ਆ, ਕੋਈ ਘੱਟੋ ਘੱਟ 100 ਫੋਨ ਆਇਆ ਹੋਊ, ਮੈਂ ਤਾਂ ਚੱਕਿਆ ਨਹੀਂ।
ਨਹੀਂ ਭੈਣੇ, ਮੈਨੂੰ ਤਾਂ ਇਹ ਆਈਂ ਕਹਿ ਕੇ ਆਈ ਐ, ਕਹਿੰਦੀ ਆਂਟੀ ਦਾ ਫੋਨ ਆ, ਤੇਰੇ ਨਾਲ ਗੱਲ ਕਰਦੀ ਕਰਦੀ ਸਮਾਂ। ਮੈਂ ਆਖਿਆ ਭਾਈ ਕੰਮ ਧੰਦਾ ਕਰਾ ਮੇਰੇ ਨਾਲ, ਇਹ ਬਿਮਾਰ ਸੀ। ਕਹਿੰਦੀ ਮੈਂ ਤਾਂ ਉੱਧਰ ਜਾਨੀ ਆ। ਮੁੜ ਕੇ ਜਦੋਂ ਆਈ ਵਾਹਵਾ ਟਾਈਮ ਹੋ ਗਿਆ ਨੇ ਮੈਨੂੰ ਚਾਹ ਚੂਹ ਨੂੰ ਉਠਾਇਆ, ਮੈਂ ਤਾਂ ਫੇਰ ਪੜਤਾਲ ਕਰੀ, ਮੈਂ ਕਿਹਾ ਕੁੜੀ ਹਜੇ ਆਈ ਨਹੀਂ। ਫੇਰ ਮੈਂ ਆਈ ਗਾਹਾਂ ਸੋਡਾ ਬਾਰ ਲੱਗਿਆ ਪਿਆ, ਤਾਂ ਮੇਰੇ ਭਾਅ ਦੀ ਬਣ ਗਈ।
ਫਿਰ ਮੈਂ ਹੁਣ ਕੀ ਕਰਾਂ? ਮੈਨੂੰ ਕਹਿੰਦੀ ਮੈਂ ਤਾਂ ਤੇਰਾ ਨਾਂ ਲੈ ਕੇ ਆਈ ਹਾਂ। ਮੈਂ ਉਹਨੂੰ ਅੱਜ ਹੱਥ ਵੀ ਬੰਨੇ ਮਹਾਂ ਬਈ ਤੂੰ ਮੇਰਾ ਨਾਂ ਨਾ ਲਿਆ ਕਰ, ਮੈਨੂੰ ਬਦਨਾਮ ਕਰਾ ਦੇਂਗੀ, ਰਹਿਣ ਦੇ, ਮੈਨੂੰ ਤਾਂ ਤੇਰੀ ਲਿਹਾਜ਼ ਦੀ ਲੋੜ ਨਹੀਂ। ਮੈਂ ਤਾਂ ਤੈਨੂੰ ਧੀ ਤਾਂ ਬਣਾਇਆ ਸੀ ਵੀ ਚੱਲ ਵੀ ਉਹੀ ਗੱਲ ਹੈ, ਤੂੰ ਦੁਖੀ ਐ, ਸਿਰੋਂ ਨੰਗੀ ਐ।
ਲੈ ਅਸੀਂ ਤਾਂ ਫਿਰ ਹੁਣ ਜੋ ਤੇਰੇ ਕੋਲੇ ਕਹਿ ਕੇ ਆਈ, ਅਸੀਂ ਤਾਂ ਤੇਰੇ ਮਗਰ ਹੀ ਭਾਈ ਆ ਕੇ ਵਿੜਕ ਲੈਣੀ ਐ।
ਹਾਂ ਭੈਣੇ।
ਆਪਣੇ ਚਿੱਤ 'ਚ ਤਾਂ ਹੁਣ ਆਈ ਵੀ ਉੱਧਰ ਗਈ ਐ, ਵੀ ਇਕੱਠੀਆਂ ਗਈਆਂ ਕਿਸੇ ਪਾਸੇ ਤੁਸੀਂ।
ਉਹੀ ਤਾਂ ਗੱਲ ਆ ਨਾ ਆਂਟੀ, ਨਾਲੇ ਫਿਰ ਤੁਹਾਨੂੰ ਪਤਾ ਫਿਰ ਆਂਢ ਗੁਆਂਢ ਵੀ ਗੱਲਾਂ ਕਰਦੇ ਆ, ਹੁਣ ਕਿਸੇ ਨੂੰ ਅਸੀਂ ਕੀ ਦੱਸੀਏ?
ਹੁਣ ਦੇਖ, ਗੱਲ ਤੁਹਾਡੀ ਸਹੀ ਹੈ, ਮੈਂ ਇਸ ਗੱਲ 'ਚ ਕੋਈ ਤੁਹਾਨੂੰ ਇਤਰਾਜ਼ ਨਹੀਂ ਕਰਦੀ, ਕਹਿਣਾ ਤੁਹਾਡਾ ਹੱਕ ਬਣਦਾ, ਤੁਹਾਡਾ ਰੋਸ ਵੀ ਬਣਦਾ ਮੇਰੇ ਤੇ। ਹੁਣ ਜੇ ਮੈਂ ਕਿਸੇ ਪਾਸੇ ਜਾਣਾ ਹੋਊ, ਮੈਂ ਇਹਨੂੰ ਲੈ ਕੇ ਕਿਉਂ ਜਾਊਂ? ਇਹਦਾ ਅੰਕਲ ਹੈਗਾ ਘਰੇ ਜਾਣ ਵਾਲਾ, ਨਾਲੇ ਮੋਟਰਸਾਈਕਲ ਘਰੇ ਖੜਾ ਹੈਗਾ, ਅਸੀਂ ਜਿੱਧਰ ਮਰਜ਼ੀ ਜਾਈਏ।
ਅਸੀਂ ਤਾਂ ਫਿਰ ਐਂ ਰਹਿ ਗਈਆਂ ਨਾ ਵੀ ਚੱਲ ਕੋਈ ਕੰਮ ਧੰਦਾ ਹੋਊ ਤੂੰ ਲੈ ਗਈ ਨਾਲ, ਤਾਂ ਕਰਕੇ ਬੇਸਲੀਆਂ ਹੋ ਗਈਆਂ, ਨਹੀਂ ਮੈਂ ਤਾਂ ਮਗਰ ਹੀ ਆ ਜਾਂਦੀ।
ਚੱਲ ਕੋਈ ਨਾ, ਤੂੰ ਹੁਣ ਐਂ ਕਰੀਂ, ਜਦੋਂ ਵੀ ਤੈਨੂੰ ਐਂ ਲੱਗੇ ਵੀ ਤੈਨੂੰ ਐਂ ਕਹਿ ਕੇ ਆਈ ਐ, ਤੂੰ ਉਦੋਂ ਹੀ ਭਾਵੇਂ ਮਗਰ ਆ ਕੇ ਪਤਾ ਕਰ ਲਿਆ ਕਰ ਵੀ ਤੇਰੇ ਕੋਲੇ ਆਈ ਐ। ਹੁਣ ਮੈਂ ਤੈਨੂੰ ਸੱਚ ਦੱਸ ਦਿਆ ਕਰੂੰ। ਪਰ ਭੈਣੇ, ਮੈਂ ਤੈਨੂੰ ਇੱਕ ਗੱਲ ਕਹਿਣੀ ਆ ਵੀ ਤੂੰ ਪੱਲਾ ਬੋਚ, ਵਧੀਆ ਰਹੇਂਗੀ। ਕੀ ਮੰਗਦੇ ਆ ਤੁਹਾਡਾ ਲਾਲਚ?
ਜ਼ਮੀਨ ਜਮੂਨ ਦਾ ਨਾ ਜਿਹੜਾ ਤੁਸੀਂ ਐਂ ਕਰਦੇ ਹੋ, ਸਾਡੀ ਕਬੀਲਦਾਰੀ ਤੁਰਦੀ ਹੈ, ਮੈਨੂੰ ਦੱਸਿਆ ਉਹਨੇ ਸਾਰਾ ਕੁਛ ਵੀ ਮੇਰੇ ਸਿਰੋਂ ਚੱਲਦੀ ਹੈ।
ਪਤਾ ਹੀ ਹੈ ਭੈਣੇ ਸਾਨੂੰ, ਉਹ ਕਿੱਥੇ ਪੜਦੇ ਰੱਖਦੀ ਐ।
ਹਾਂ, ਮੈਂ ਤਾਂ ਦੇਖ ਕਿਸੇ ਕੋਲੇ ਭਾਫ ਨਹੀਂ ਕੱਢਦੀ ਹੈਗੀ ਜਮਾ ਵੀ।
ਹਾਂ,
ਵੀ ਇਹ ਤੁਸੀਂ ਲਾਲਚ ਨਾ ਕਰੋ ਭੈਣੇ, ਇੱਜ਼ਤ ਨੂੰ ਧੱਬਾ ਲੱਗਦਾ।
ਕੋਈ ਨਾ ਭੈਣੇ, ਮੇਰਾ ਪੁੱਤ ਤਾਂ ਭਾਵੇਂ ਦਿਹਾੜੀਆਂ ਕਰਕੇ ਖਾ ਲੇ, ਪਰ ਕੋਈ ਨਹੀਂ, ਇਹਦਾ ਤਾਂ ਮੈਂ ਕਰਦੀ ਆ ਬੰਨ ਸੁੱਭ ਕਿਤੇ।
ਹਾਂ,
ਹਾਂ, ਇਹ ਤਾਂ
ਹੋਰ
ਲਾਲਚ ਤਾਂ ਕਾਹਦਾ ਆਂਟੀ, ਸਾਨੂੰ ਤਾਂ ਭੋਰਾ ਲਾਲਚ ਨਹੀਂ ਹੈਗਾ, ਪਰ ਗੱਲ ਹੁਣ ਆਏਂ ਆ, ਆਪਦਾ ਹੁਣ ਕਿੱਥੇ ਸਿੱਟੀਏ।
ਫਿਰ ਲੋਟ ਨਹੀਂ ਆਉਂਦਾ।
ਅਸੀਂ ਤਾਂ ਹੁਣ ਗੱਲ ਲਾਈ ਆ, ਉਹ ਇਹ ਤਾਂ ਸਾਡੇ ਗਲ ਪੈਣ ਨੂੰ ਫਿਰਦੀ ਆ ਹੁਣ। ਕੀ ਕਰੀਏ?
ਫਿਰ ਹੁਣ ਕੀ ਕਰੀਏ ਬਈ, ਇਹਦਾ ਹੋਰ ਤਾਂ ਕੋਈ ਇਲਾਜ ਨਹੀਂ ਹੈਗਾ। ਦੇਖ ਚੱਲ ਜਿੱਥੇ ਕਿਤੇ ਕੋਈ ਮੈਨੂੰ ਮਿਲਿਆ ਮੁੰਡਾ, ਮੈਂ ਤੁਹਾਨੂੰ ਦੱਸ ਪਾ ਦੂੰਗੀ, ਤੇ ਮੰਨਣੀ ਨਾ ਮੰਨਣੀ ਬਈ ਤੁਹਾਡੀ ਮਰਜ਼ੀ।
ਕੋਈ ਨਹੀਂ ਭਾਈ, ਤੂੰ ਦੇਖ ਲਈ, ਜੇ ਕੀ ਆ ਤੇਰੇ ਹੱਥੋਂ ਹੀ ਇਹਦਾ ਭਲਾ ਹੋਣਾ ਹੋਵੇ।
ਹਾਂ ਨਾ ਮੈਂ ਕਰਾ ਦੂੰ, ਕੋਈ ਗੱਲ ਨਹੀਂ, ਮੈਂ ਚਲਾਉਂਗੀ ਗੱਲ।
ਹੈਂ। ਹਾਂ,
ਤੇ ਮੇਰੀ ਇੱਕ ਨਿਗਾਹ 'ਚ ਮੁੰਡਾ ਹੈਗਾ ਵੀ ਹੈ, ਮੈਂ ਪਹਿਲਾਂ ਉਹਨਾਂ ਨੂੰ ਪੁੱਛ ਲਾਂ ਵੀ ਕੀ ਹੈ, ਉਹਨਾਂ ਨੇ ਰਿਸ਼ਤਾ ਲੈ ਲਿਆ ਹੋਵੇ ਕਿਉਂ।
ਆਹੋ ਚੱਲ।
ਹਾਂ, ਫਿਰ ਐ ਨਾ ਔਖਾ ਹੋ ਜਾਂਦਾ ਬਾਅਦ 'ਚ, ਪਹਿਲਾਂ ਮੈਂ ਪੁੱਛ ਲਾਂ, ਪਰ ਇਹਦੇ ਕੋਲੇ ਗੱਲ ਨਾ ਕਰੀ ਹਜੇ ਭੈਣੇ।
ਨਾ ਨਾ, ਮੈਂ ਕੀ ਗੱਲ ਕਰਨੀ ਐ, ਤੂੰ ਆਪਦੀ ਵਜ੍ਹਾ ਨਾਲ ਬਸ ਆਪੇ ਸਮਝਾ ਦੀ ਇਹਨੂੰ।
ਹਾਂ ਕੋਈ ਨਾ, ਮੈਂ ਆਪੇ ਤੈਨੂੰ ਦੱਸ ਦੂੰ ਵੀ ਭੈਣੇ ਹੁਣ ਮੈਂ ਗੱਲ ਕਰਦੀ ਆ ਇਹਦੇ ਨਾਲ ਆਪਦੇ ਹਿਸਾਬ ਨਾਲ।
ਹਾਂ। ਹੂੰ ਹੂੰ।
ਲੈ ਹੁਣ ਤੁਸੀਂ ਬੈਠੋ, ਮੈਂ ਚਾਹ ਲਿਆਉਂਦੀ ਆ ਬਣਾ ਕੇ।
ਨਾ ਚਾਹ ਨਹੀਂ,
ਨਹੀਂ,
ਨਾ ਨਹੀਂ,
ਤੂੰ ਨਾ ਤੂੰ ਮੁੰਡੇ ਨੂੰ ਬੋਲ ਮਾਰ ਭੈਣੇ, ਅਸੀਂ ਕੰਮ ਕਰਨਾ, ਬਾਹਲਾ ਕੰਮ ਪਿਆ, ਉਹ ਜਵਾਕੜੀ ਘਰੇ ਆ ਇਕੱਲੀ ਖੇਡੀ ਜਾਂਦੀ ਸੀ, ਹੋਰ
ਘਰੇ ਇਕੱਲੀ ਆ ਜਵਾਕੜੀ।
ਅੱਛਾ ਇਹਨੂੰ ਛੱਡ ਕੇ ਲੈ ਦੇਖ ਲੈ।
ਉਹਦੀ ਗੌਰ ਵੀ ਨਹੀਂ ਕਰਦੀ, ਉਹ ਤਾਂ ਛੱਡ ਕੇ ਟੱਪ ਜੂਗੀ।
ਨਹੀਂ ਭੈਣੇ, ਮਾਵਾਂ ਦਾ ਤਾਂ ਐਂ ਹੈਗਾ, ਉਹੀ ਗੱਲ ਦਿਲ ਪਾਟਣ ਵਾਲਾ ਹੋ ਜਾਂਦਾ ਹੈ ਨਾ।
ਹਾਂ, ਉਹੀ ਤਾਂ ਗੱਲ ਐ, ਇਹਦਾ ਵੀ ਸੰਸਾ ਗਾਹਾਂ, ਇਹਦੀ ਜਵਾਕੜੀ ਦਾ ਵੀ ਸੰਸਾ ਮੈਨੂੰ ਤਾਂ।
ਹੋਰ ਹੁੰਦਾ ਹੀ ਹੈ, ਤੇਰੇ ਤਾਂ ਉਹ ਵੀ ਗੱਲ ਪੈ ਗਈ।
ਹਾਂ ਹਾਂ, ਮਾਰੀ ਬੋਲ ਭੈਣੇ।
ਚੱਲ ਕੋਈ ਨਾ ਭੈਣੇ, ਤੂੰ ਜਵਾਖੜੀ ਨੂੰ ਪਾਲ।
ਹਾਂ, ਜਗਦੇਵ ਹੈ।
ਕੀ ਨਾਮ ਆ? ਮੈਂ ਤਾਂ ਨਾਮ, ਅੱਛਾ ਜਗਦੇਵ ਪੁੱਤ, ਤੇਰੀ ਮੰਮੀ ਬੁਲਾਉਂਦੀ ਆ।
ਹਾਂ, ਆ ਚੱਲੀਏ ਪੁੱਤ, ਆ ਜਾ।
ਹੁਣ ਤਾਂ ਚਾਹ ਚਾਹ ਤਾਂ ਭੈਣੇ 2 ਮਿੰਟ ਲੱਗਦੇ ਆ।
ਨਾ ਨਾ, ਚਾਹ ਕਿੱਥੇ ਭੈਣੇ, ਚਾਹ ਤਾਂ ਬਸ ਪੀ ਲਈ।
ਚੱਲ ਕੋਈ ਨਾ, ਤੂੰ ਫਿਕਰ ਨਾ ਕਰੀ, ਜਿਹੜੀ ਗੱਲ ਤੈਨੂੰ ਸਮਝਾਈ ਹੈ ਹਨਾ।
ਹਾਂ, ਕੋਈ ਨਾ।
ਤੇ ਕੋਈ ਨਾ ਪੁੱਤ, ਤੂੰ ਗੁੱਸਾ ਨਾ ਕਰਿਆ ਕਰ ਕਿਸੇ ਗੱਲ ਦਾ, ਫਿਕਰ ਨਾ ਕਰੀ। ਮੈਂ ਦੇਖ ਤੇਰੀ ਮਾਂ ਵਰਗੀ ਹੋਈ ਆ, ਤੇਰੀ ਮਾਂ ਹੀ ਬਣ ਕੇ ਰਹੂੰ। ਤੂੰ ਜੇ ਉਹ ਮੇਰੇ ਘਰੇ ਆਉਂਦੀ ਹੈ ਤੇਰੀ ਭੈਣ, ਤਾਂ ਤੂੰ ਟੈਨਸ਼ਨ ਵਾਲੀ ਗੱਲ ਨਾ ਲੈ ਕੋਈ, ਠੀਕ ਹੈ?
ਹਾਂ, ਚੱਲ ਕੋਈ ਨਾ,
ਟੈਨਸ਼ਨ ਨਾ ਲਈ ਜਮੀ।
ਠੀਕ ਆ ਆਂਟੀ, ਗੁੱਸਾ ਤਾਂ ਆਉਂਦਾ ਹੀ ਹੈ ਜਦੋਂ ਸਾਰਾ ਦਿਨ
ਆ ਜਾ।
ਆਉਂਦਾ ਆਉਂਦਾ ਆਉਂਦਾ, ਚੱਲ ਕੋਈ
ਦੱਸ ਕੇ ਨਹੀਂ ਆਉਂਦੀ।
ਹਾਂ, ਆ ਜਾ ਪੁੱਤ।
ਨਾ, ਹੱਥ ਨਹੀਂ ਚੱਕੀਦਾ ਹੁੰਦਾ, ਮਟਿਆਰ ਹੈ ਫੇਰ ਵੀ।
ਚਲੋ ਮੈਂ।
ਲੈ ਦੇਖ ਲੈ, ਮਾਵਾਂ ਤਾਂ ਐ ਹੁੰਦਾ ਹੈਗਾ, ਵਿਚਾਰੀ ਦਾ ਮੂੰਹ ਉਤਰਿਆ ਪਿਆ। ਇਹਨੂੰ ਚੰਦਰੀ ਨੂੰ ਜਮੀ ਚੜੀ ਲੱਥੀ ਦੀ ਨਹੀਂ ਹੈ ਵੀ ਤੇਰੇ ਸਿਰ ਤੇ ਵੀ ਬੰਦਾ ਨਹੀਂ ਹੈਗਾ, ਤੇਰੇ ਪਿਓ ਵੀ ਨਹੀਂ ਹੈਗਾ, ਵੀ ਕਿਉਂ ਮਾਂ ਨੂੰ ਤੜਫਾਇਆ ਹੈਗਾ ਤੈਂ? ਤੂੰ ਸਿਆਣੀ ਬਣ ਕੇ ਰਹਿ ਕਮਲੀ। ਚਲ ਮੈਂ ਵੀ ਦੇਖਦੀ ਹਾਂ, ਬਾਜ਼ਾਰ ਜਾ ਕੇ ਆਉਂਦੀ ਹਾਂ। ਹੋਰ ਇਹਦੀ ਗੱਲ ਕਿੱਧਰੇ ਹੋਰ ਹੀ ਵਗ ਗਈ। ਲੈ ਕਿੱਡਾ ਸਿਆਪਾ ਖੜਾ ਹੋਇਆ ਸੀ। ਉਹ ਤਾਂ ਇੰਨਾ ਸ਼ੁਕਰ ਇਹਦੀ ਮਾਂ ਸਿਆਣੀ ਸੀ ਵਿਚਾਰੀ, ਛੇਤੀ ਸਮਝ ਗਈ ਗੱਲ, ਮੈਨੂੰ ਕੁਛ ਬੋਲੀ ਨਹੀਂ ਹੈਗੀ, ਨਹੀਂ ਝੱਟ 'ਚ ਹੱਥ ਪਵਾਤਾ ਸੀ ਮੇਰੇ ਤਾਂ। ਮੈਂ ਤਾਂ ਬਾਜ਼ਾਰ ਜਾ ਕੇ ਆਉਣੀ। ਤੂੰ ਤਾਂ ਬਾਹਰ ਨਿਕਲਿਆ ਭਲਿਆ, ਅੰਦਰ ਹੀ ਵੜ ਗਿਆ।
ਹਾਏ ਹਾਏ, ਮਸਾਂ ਜਾਨ ਬਚਾ ਕੇ ਆਈ ਆਂ, ਮਿੰਟ 'ਚ ਹਿੱਲਣ ਲੱਗ ਜਾਂਦੇ ਸੀਗੇ। ਭਲਾ ਬਿੜਕ ਤਾਂ ਲੈ ਕੇ ਆਵਾਂ ਜਾ ਕੇ ਵੀ ਮੇਰੇ ਬਾਰੇ ਕਹਿ ਕੇ ਕੀ ਆਏ ਨੇ। ਜੇ ਮੈਨੂੰ ਮੇਰੀ ਭਾਬੀ ਬਾਰੇ ਪਤਾ ਲੱਗ ਗਿਆ ਨਾ ਵੀ ਮੇਰੇ ਬਾਰੇ ਪੁੱਠਾ ਸਿੱਧਾ ਬੋਲ ਕੇ ਗਿਆ, ਇਹਨੂੰ ਤਾਂ ਮੈਂ ਛੱਡਦੀ ਨਹੀਂ ਹੈਗੀ ਫਿਰ, ਇਹਨੂੰ ਤਾਂ ਉਹੀ ਗੋਡਿਆਂ ਥੱਲੇ ਲੈ ਲੂੰਗੀ।
ਅੱਜ ਜਿੰਦਾ ਤਾਂ ਲਾ ਦਿਆਂ।
ਲਾ ਦੇ, ਲਾ ਦੇ।
ਆਂਟੀ।
ਹਾਂ।
ਤੁਸੀਂ ਕਿੱਧਰ ਆ? ਬੰਦ ਕਰ ਦਿਓ 2 ਮਿੰਟ ਮੋਟਰਸਾਈਕਲ, ਇੰਨੀ ਕਾਹਲੀ ਐ?
ਨਾ, ਅਸੀਂ ਬਾਜ਼ਾਰ ਜਾ ਕੇ ਆਉਂਦੇ ਆ ਪੁੱਤ, ਕੱਪੜੇ ਜੇ ਲੈ ਕੇ ਆਉਣੀ ਆ ਮੈਂ ਗਰਮੀ ਵਾਸਤੇ ਆਪਦੇ।
ਅੱਛਾ, ਫਿਰ ਮੇਰੇ ਵਾਸਤੇ ਕੌਣ ਲੈ ਕੇ ਆਊਗਾ? ਲੈ, ਅੱਖਾਂ ਕੱਢਣ ਲੱਗ ਗਏ। ਮੇਰੇ ਵਾਸਤੇ ਵੀ ਸੂਟ ਲੈ ਕੇ ਆਇਓ।
ਅੱਖਾਂ ਨਹੀਂ ਕੱਢਦੇ ਪੁੱਤ, ਕੋਈ ਨਾ ਕੋਈ ਨਾ, ਕੱਪੜਿਆਂ ਦਾ ਤੈਨੂੰ ਘੱਟ ਹੈਗਾ? ਲੈ ਦੱਸ, ਚੇਡਾਂ ਕਰਦੀ ਆ। ਫੜੀ ਮੜੀ ਕੱਟ, ਮੈਂ ਜਿੰਦਾ ਲਾ ਦਿਆਂ।
ਜਿੰਦਾ ਰਹਿਣ ਦੋ ਲਾਉਣ ਨੂੰ, ਮੈਂ ਉਰੇ ਹੀ ਬੈਠੀ ਆ। ਜਾਓ, ਜਾਇਓ ਤੁਸੀਂ। ਮੈਂ ਮਾੜਾ ਜਿਹਾ ਫੋਨ ਕਰਨਾ ਸੀ, ਤਾਂ ਕਰਕੇ ਆਈ ਸੀ। ਫੋਨ ਇੱਥੇ ਹੀ ਪਿਆ ਤੁਹਾਡੇ ਵਾਲਾ?
ਹਾਂ, ਮੇਰੇ ਤਾਂ ਗਾਹਾਂ ਉੱਤੇ ਫਰਿੱਜ ਤੇ ਪਿਆ ਹੈਗਾ।
ਹਾਂ, ਬਸ ਠੀਕ ਹੈ, ਵਗ ਜਾਓ ਤੁਸੀਂ, ਮੈਂ ਤਾਂ ਇੱਥੇ ਹੀ ਆ।
ਚੰਗਾ, ਐ ਕਰੀ, ਜੇ ਜਾਵੇਂਗੀ ਪੁੱਤ ਜਿੰਦਾ ਲਾ ਕੇ ਬਾਗ ਜੀ, ਤੇ ਬਾਕੀ ਸਿਰ ਗੱਲ ਸੁਣ ਮੇਰੀ, ਤੇ ਮਾੜਾ ਜਿਹਾ ਧਿਆਨ ਨਾਲ ਪੁੱਤ ਅੰਦਰੋਂ ਬਾਹਰ ਡਾਲੀਆਂ ਆਹ।
ਠੀਕ ਹੈ, ਠੀਕ ਹੈ, ਡਾਲੂੰ। ਤੇ ਮੈਂ ਜਾਂਦੀ ਨਹੀਂ ਹੈਗੀ, ਮੈਂ ਇੱਥੇ ਹੀ ਆ, ਕੋਈ ਟੈਨਸ਼ਨ ਨਾ ਲਓ, ਵਗ ਜਾਓ ਤੁਸੀਂ।
ਚੰਗਾ।
ਯਾਦ ਨਾਲ ਸੂਟ ਲੈ ਆਇਓ ਮੇਰੇ।
ਕੋਈ ਨਹੀਂ, ਕੋਈ ਨਹੀਂ।
ਹਾਂ, ਵਗ ਜਾਓ। ਮੇਰੇ ਲਈ ਨਾ ਗੂੜੇ ਸੂਟ ਲਿਆਇਓ, ਫਿੱਕੇ ਨਹੀਂ ਮੈਂ ਪਾਉਂਦੀ, ਤੁਸੀਂ ਤਾਂ ਫਿੱਕੇ ਪਾਉਂਦੇ ਹੋ ਨਾ। ਵਗ ਜਾਓ।
ਆਪਦੇ ਅੰਕਲ ਤੋਂ ਹੀ ਮੰਗਾ ਲੈ ਗੂੜੇ ਫਿੱਕੇ, ਮੈਨੂੰ ਤਾਂ ਪਤਾ ਨਹੀਂ, ਮੈਂ ਤਾਂ ਆਪਦਾ ਲੈ ਕੇ ਆਉਂ।
ਓਹੋ, ਮੈਂ ਹੁਣ ਇਹਨਾਂ ਨੂੰ ਤਾਂ ਕਹਿ ਰਹੀ ਆ, ਗੂੜੇ ਸੂਟ ਲਿਆ ਦਿਓ।
ਆਹ ਲੈ, ਬਾਹਰ ਪੱਟ ਪਿਆ ਹੈਗਾ, ਪਤਾ ਨਹੀਂ ਆਪ ਕੀ ਕਰਦੀ ਹੋਊ ਉਧਰੋਂ ਮੀਂਹ ਮੀਂਹ
ਹੋਰ ਨਾਲੇ ਇੰਨਾ ਕਹਿ ਕੇ ਗਈ ਸੀ ਵੀ ਬਾਹਰ ਡਾਲੀ, ਬਾਹਲੀ ਕਮਲੀ ਆ। ਮੀਂਹ ਵੀ ਆ ਗਿਆ।
ਹੋਰ ਕਣੀਆਂ ਆ ਗਈਆਂ, ਚੱਲ ਟਾਈਮ ਨਾਲ ਪਹੁੰਚ ਗਏ ਘਰੇ।
ਇੰਨਾ ਸ਼ੁਕਰ ਮੈਂ ਕੱਪੜੇ ਲੀੜੇ ਜਿਹੇ ਚੱਕ ਕੇ ਇਹਨੇ ਫਿਰ ਦੇਖਣਾ ਸੀ, ਮੰਜਾ ਨਹੀਂ ਚੱਕਿਆ, ਦੇਖ ਲਾ ਉੱਥੇ ਹੀ ਪਿਆ।
ਇਹ ਤਾਂ ਕਿੱਥੇ,
ਨੀ ਮੈਨੂੰ ਲੈ ਪੈ ਗਈ।
ਚੱਲ ਕੋਈ ਨਹੀਂ ਹੁਣ।
ਆਏ ਹਾਏ, ਨੀ ਮੈਨੂੰ ਤਾਂ ਮੈਂ ਸਾਰਾ ਘਰ ਲੈ ਜੇ ਕੋਈ ਲੁੱਟ ਕੇ, ਮੌਜ ਨਾ ਪਈ ਆ।
ਇਹ ਸੌਂ ਗਈ ਲੈ। ਬਾਹਰ ਤਾਂ ਮੀਂਹ ਪਈ ਜਾਂਦਾ ਨੂੰ ਪਤਾ ਨਹੀਂ ਲੱਗਿਆ ਕੁੜੀਏ।
ਨਾ, ਇਹਨਾਂ ਨਹੀਂ ਮੈਨੂੰ ਪਤਾ ਲੱਗਿਆ। ਸੂਟ ਦਿਖਾ ਦਿਓ, ਮੈਂ ਤਾਂ ਕਦੀ ਕਹੀ ਜਾਂਦੀ ਸੀ ਮੈਂ ਘਰੇ ਜਾਵਾਂ, ਘਰੇ ਜਾਵਾਂ, ਤਾਂ ਨਹੀਂ ਗਈ। ਮੈਂ ਕਿਹਾ ਮੈਂ ਸੂਟ ਲੈ ਕੇ ਹੀ ਜਾਊਂਗੀ ਹੁਣ।
ਅੱਛਾ, ਬਾਹਰ ਖੁੱਲਾ ਪਿਆ ਸੀ, ਮੈਂ ਤੈਨੂੰ ਕਿਹਾ ਸੀ ਵੀ ਬਾਹਰ ਨਾ ਉਹ ਕਰੀ ਖੁੱਲਾ ਛੱਡੀ। ਲੈ ਭੈਣੇ, ਮੈਂ ਤਾਂ ਆ ਲਿਆਈ ਆ।
ਅੱਛਾ।
ਇਹ ਆ ਤਾਂ ਮੈਂ ਇਹਨਾਂ ਚੋਂ ਮੋੜਨੇ ਕਰਕੇ ਆਈ ਆ, ਮਹਾ ਜੇ ਮੇਰੇ ਨਾ ਪਸੰਦ ਆਇਆ ਤਾਂ ਇਹਨਾਂ ਚੋਂ ਮੋੜ ਜੂੰਗੀ। ਇੱਕ ਤਾਂ ਇਹ ਮੈਨੂੰ ਫਿਰ ਰਾਹ ਜੇ ਚ ਐਂ ਜੇ ਲੱਗੇ ਪ੍ਰਿੰਟ ਊਂ, ਚੱਲ ਪਹਿਲਾਂ ਹੀ ਕਹਿਤਾ ਸੀ, ਮੈਂ ਕਿਹਾ ਇੱਕੋ ਹੀ ਪ੍ਰਿੰਟ ਜਿਹਾ ਹੋ ਗਿਆ ਤੇ।
ਰੰਗ ਅੱਡੋ ਅੱਡ ਆ ਗੱਲੇ, ਹਾਂਜੀ, ਪ੍ਰਿੰਟ ਜਿਹਾ ਤਾਂ ਇੱਕੋ ਹੀ ਲੱਗਦਾ।
ਹਾਂ, ਹੂੰ।
ਮੇਰਾ ਸੂਟ ਕਿੱਥੇ ਐ?
ਤੇਰਾ ਸੂਟ ਕੋਈ ਨਾ, ਤੂੰ ਨਾਲ ਜਾ ਕੇ ਲੈ ਆਈ। ਮੈਂ ਤਾਂ ਕਿਤੇ ਊਂ ਹੱਸਦੀ ਆ, ਨਹੀਂ ਤਾਂ ਮੈਂ ਲਿਆ ਦਿੰਦੀ। ਜਾਂ ਇਹਨਾਂ ਚੋਂ ਸਮਾ ਲੈ ਤੂੰ ਇੱਕ ਜਿਹੜਾ ਮਰਜ਼ੀ ਸਮਾ ਲੈ।
ਲੈ, ਇੰਨਾ ਚ ਮੈਂ ਸੂਟ ਪਾਉਂਗੀ? ਮੈਂ ਤਾਂ ਕੋਈ ਨਹੀਂ ਪਾਉਂਦੀ ਇਹੋ ਜਿਹੇ ਰੰਗ।
ਚੱਲ ਨੀ ਕੋਈ ਨਾ, ਮੈਂ ਤਾਂ ਚਾਹ ਲਿਆਉਣੀ ਆ ਬਣਾ ਕੇ, ਸਿਰ ਦੁਖੀ ਜਾਂਦਾ।
ਉਹ ਬਣਾ ਚਾਹ।
ਦੇਸਾਂ ਦੀ ਭਕਾਈ ਕਰੀ ਉੱਥੇ ਹੋਰ, ਤੇ ਇੰਨੀ ਭਕਾਈ ਨਾਲ ਮਸਾਂ ਕੱਢੇ। ਇੱਕ ਆਹ ਵਧੀਆ ਜਿਹਾ ਆਹ ਪਸੰਦ ਆਇਆ ਦੂਜ।
ਆ ਪਰੇ ਚੱਕ ਕੇ ਲੈ ਜਾ, ਮੇਰੇ ਸਰਾਣੇ ਕਾਹਨੂੰ ਰੱਖੇ ਨੇ ਫਿਰ ਇਹ ਹੁਣ?
ਚੱਲ ਤੂੰ ਚਾਹ ਬਣਾ।
ਨਾ ਮੇਰੀ ਗੱਲ ਸੁਣ, ਚੌੜਾ ਹੋ ਕੇ ਤਾਂ ਨਾਲ ਲੰਘ ਗਿਆ ਸੀ, ਨਾਲੇ ਤੈਨੂੰ ਮੈਂ ਚੰਗਾ ਭਲਾ ਕਿਹਾ ਸੀ ਵੀ ਮੈਨੂੰ ਸੂਟ ਲਿਆ ਕੇ ਦੇਈਂ, ਕੀ ਗੱਲ ਆ, ਲਿਆ ਕੇ ਕਾਹਤੋਂ ਦਿੱਤਾ?
ਮਾੜਾ ਹੌਲੀ ਬੋਲ। ਮੈਂ ਤੇਰੀ ਆਂਟੀ ਨੂੰ ਕਿਹਾ ਸੀਗਾ ਮੈਂ ਉਹਨੂੰ ਛੂਟ ਦਵਾ ਦੇ, ਉਹ ਕਹਿੰਦੀ ਉਹਦੀ ਆਪਦੀ ਕੱਪੜੇ ਦੀ ਦੁਕਾਨ ਆ, ਉਹਨੂੰ ਵੀ ਛੂਟਾਂ ਦਾ ਉਹਦਾ ਚੌੜ ਕਰਦੀ ਹੈ ਕਹਿੰਦੀ।
ਕੋਈ ਜੇ ਉਹਨੂੰ ਲੱਗਦਾ ਸੀ ਚੌੜ ਕਰਦੇ, ਤੈਨੂੰ ਤਾਂ ਪਤਾ ਸੀ ਮੈਂ ਸੱਚੀ ਕਹਿਣੀ ਆ ਕਿ ਅੱਗ ਲੱਗਦੀ ਸੀ ਸੂਟ ਲਿਆਉਂਦੀ ਨੂੰ।
ਅੱਗ ਨਹੀਂ ਲੱਗਦੀ, ਤੂੰ ਐਂ ਕਰੀ ਕੱਲ੍ਹ ਨੂੰ ਵਗ ਜੀ, ਭਾਵੇਂ ਦੇ ਪੰਜ ਛੂਟ ਲੈ ਆਈ। ਅੱਜ ਮੈਂ ਉਹਦੇ ਕੋਲੇ ਨਾਲ ਕਿਵੇਂ ਜ਼ੋਰ ਪਾਉਂਦਾ ਉਹਨੂੰ ਵੀ ਉਹਦੇ ਵਾਸਤੇ ਛੂਟ ਲੈ, ਨਾਲੇ ਉਹਦੇ ਘਰ ਦੇ ਹੀ ਕਹਿਣਗੇ, ਕਹਿੰਦੀ ਉਹ ਮੈਨੂੰ ਐਂ ਕਹਿੰਦੀ ਸੀ।
ਫਿਰ ਇਹਦੇ ਵਾਸਤੇ ਕਿਵੇਂ ਲੈ ਆਇਆ ਕੱਪੜੇ? ਇਹਨੂੰ ਵੀ ਕਹੇ ਤਾਂ ਇੱਕ ਸੂਟ ਲੈ ਲੈ, ਬਥੇਰਾ।
ਇਹਨੂੰ ਤਾਂ 4 ਦਿਨ ਹੋ ਗਏ ਕਹਿੰਦੀ ਨੂੰ, ਚਾਰ ਇਹਦੇ ਕੋਲ, ਤੈਨੂੰ ਪੰਜ ਦਵਾ ਦੂੰਗਾ, ਤੂੰ ਤਾਂ ਵੀ ਗੁੱਸੇ ਹੋਈ ਜਾਂਦੀ।
ਆਹੋ ਦਵਾ ਦੇ, ਗੱਲ ਤਾਂ ਉਹੀ ਆਪਦੀ ਆਪਦੀ ਹੁੰਦੀ ਆ, ਬਗਾਨੀ ਹਮੇਸ਼ਾ ਬਗਾਨੀ ਹੁੰਦੀ ਆ।
ਬਗਾਨੀ ਕੌਣ ਕਹਿੰਦਾ ਤੈਨੂੰ? ਤੂੰ ਗੱਲ ਨਹੀਂ ਸਮਝ ਜਿਹੜੀ ਤੈਨੂੰ ਮੈਂ ਆਖਿਆ ਹੈਗਾ। ਜੇ ਮੈਂ ਬਾਹਲਾ ਜ਼ੋਰ ਪਾਉਂਦਾ, ਤੇਰੀ ਆਂਟੀ ਕੀ ਸਮਝਦੀ?
ਇਹ ਤਾਂ ਜਾਣ ਕੇ ਮੈਨੂੰ ਲੱਗਦਾ ਜਾਣ ਕੇ ਕਰਿਆ ਤੁਸੀਂ ਨੇ। ਮੈਂ ਬੇਵਕੂਫ ਆ? ਜੱਦੀ ਮੈਂ ਇੱਥੇ ਬੈਠੀ, ਮੈਨੂੰ ਘੰਟਾ ਹੋ ਗਿਆ ਇੱਥੇ ਬੈਠੀ ਨੂੰ, ਹੁਣ ਮੈਂ ਘਰੇ ਨਾ ਵਗ ਜਾਂਦੀ, ਆਪਣਾ ਕੋਈ ਕੰਮ ਧੰਦਾ ਨਿਬੇੜ ਲੈਂਦੀ।
ਬੇਵਕੂਫ ਉਹ ਵੀ ਨਹੀਂ ਫਿਰ ਤੈਨੂੰ ਮੈਂ ਦੱਸਾਂ, ਤੈਨੂੰ ਆਖਿਆ ਤਾਂ ਹੈਗਾ ਜੇ ਕੋਈ ਗੱਲ ਕਰਨੀ ਹੁੰਦੀ ਉਹਦੇ ਸਾਹਮਣੇ ਨਾ ਕੋਈ ਕਿਹਾ ਕਰ ਮੈਨੂੰ।
ਬੇਵਕੂਫ ਆ, ਮੈਨੂੰ ਤਾਂ ਬੇਵਕੂਫ ਲੱਗਦੀ ਆ, ਮੋਟੇ ਦਿਮਾਗ ਦੀ ਲੱਗਦੀ ਆ, ਹੈ ਹੀ ਨਹੀਂ ਉਹਨੂੰ ਅਕਲ ਉਕਲ ਇੰਨੀ।
ਤੈਨੂੰ ਹੀ ਐਵੇਂ ਨਹੀਂ ਤਾਂ ਲੱਗਦੀ ਤੈਨੂੰ ਬੇਵਕੂਫ, ਮੈਨੂੰ ਪਤਾ ਨਾ।
ਆਹੋ ਪਤਾ ਤੈਨੂੰ, ਜੇ ਤੈਨੂੰ ਪਤਾ ਹੁੰਦਾ ਨਾ ਤੂੰ ਆਪਣੀ ਗੱਲ ਤੇ ਰਹਿੰਦਾ।
ਕੀ ਹੋ ਗਿਆ? ਕੀ ਹੋ ਗਿਆ? ਬਾਹਲੀ ਰੌਲਾ ਜਿਹਾ ਪਾਈ ਜਾਂਦੇ ਹੋ।
ਕੁਛ ਨਹੀਂ ਰੌਲਾ, ਬਣ ਗਈ ਚਾਹ ਕਿ ਬਣੀ ਨਹੀਂ?
ਬਣੀ ਜਾਂਦੀ ਚਾਹ ਤਾਂ, ਮੈਂ ਤਾਂ ਆਖਿਆ ਮੈਂ ਪਤਾ ਨਹੀਂ ਲੜੀ ਜਾਂਦੇ ਨੇ।
ਨਾ ਲੜਨਾ ਤਾਂ ਕੋਈ ਕੋਈ ਗੱਲਾਂ ਹੀ ਕਰਦੇ ਸੀ ਵੈਸੇ ਹੀ।
ਅੱਛਾ।
ਚੱਲ ਚੰਗਾ ਆਂਟੀ, ਮੈਂ ਤਾਂ ਜਾਨੀ ਆ।
ਚਾਹ ਤਾਂ ਬਣੀ ਜਾਂਦੀ, ਤੂੰ ਕਿੱਧਰ ਜਾਨੀ ਐ?
ਘਰੇ ਚੱਲੀ ਆ। ਅੰਕਲ ਦਾ ਤਾਲੂਆ ਸੁੱਕੀ ਜਾਂਦਾ, ਅੰਕਲ ਨੂੰ ਹੀ ਪਿਆ ਦੇ ਚਾਹ, ਮੈਨੂੰ ਤਾਂ ਲੋੜ ਨਹੀਂ ਹੈਗੀ।
ਹੈਂ, ਇਹ ਐਂ ਕਾਹਤੋਂ ਬੋਲਦੀ, ਕੀ ਗੱਲ ਹੋ ਗਈ?
ਹੈ ਕਿ ਇੱਕੋ ਗੱਲ ਤਾਂ ਹੈ, ਤੈਨੂੰ ਆਖਿਆ ਸੀ ਵੀ ਦਵਾ ਦੇ ਛੂਟ ਇਹਨੂੰ, 200 ਦਾ ਛੂਟ ਆਉਣਾ ਸੀ, ਕੀ ਹੁੰਦਾ ਇੱਕ ਹੋਰ ਲੈ ਲੈਂਦੀ।
ਇੱਕ ਹੋਰ ਲੈ ਲੈਂਦੀ ਤੇ ਕੱਲ ਨੂੰ ਇਹ ਕੁਛ ਹੋਰ ਕਹੂਗੀ, ਅੱਜ ਛੂਟ ਕਹਿੰਦੀ ਐ। ਐਂ ਥੋੜਾ ਹੁੰਦਾ ਹੁੰਦਾ ਹੈਗਾ ਵੀ ਮੇਰੇ ਬਰਾਬਰ ਮੇਰਾ ਸਰੀਕਾ ਕਰੂਗੀ।
ਉਹ ਮੈਂ ਤਾਂ ਆਪ ਕਹਿਣਾ ਹੈਗਾ, ਮੈਂ ਕਿਹਦਾ ਪਿਓ ਆ, ਉਹ ਝੱਲੀ ਜੀ ਤਾਂ ਹੈਗੀ ਇਹ, ਸ਼ਰੀਕਾ ਦੀ ਗੱਲ ਨਹੀਂ ਗੀ, ਤੂੰ ਲੈ ਕੇ ਦੇ ਜਾਂਦੀ ਫੇਰ ਹੀ ਵਿੜੂ ਤੇਰੇ ਤੇ। ਤੂੰ ਗੱਲ ਸਮਝਦੀ ਨਹੀਂ ਜਿਹੜੀ ਆਪਾਂ ਪਹਿਲਾਂ ਕਰਕੇ ਹਟੇ ਆਂ। ਹੁਣ ਇਹਨੂੰ ਐ ਹੋ ਗਿਆ ਆਪਦਾ ਚਾਰ ਲਈ, ਮੈਨੂੰ ਇੱਕ ਵੀ ਨਹੀਂ, ਮੈਨੂੰ ਉੱਤੋਂ ਮਾਂ ਮਾਂ ਕਹੀ ਜਾਂਦੀ। ਤੂੰ ਕਹਿੰਦੀ ਮੈਨੂੰ ਮਾਂ ਮੰਨਦੀ ਹੈ, ਫਿਰ ਮਾਂ ਕਾਹਦੀ ਹੋਈ ਵੀ ਛੂਟ ਆਪਦਾ ਚਾਰ ਲਿਆਈ, ਮੈਨੂੰ ਇੱਕ ਵੀ ਨਹੀਂ ਲਿਆ ਕੇ ਦਿੱਤਾ।
ਚਲ ਠੀਕ ਆ, ਦੁੱਧ ਪਾ ਲਿਆ ਮੈਂ ਚਾਹ 'ਚ।
ਦੁੱਧ ਪਾ ਲਾ। ਮੈਂ ਇਹ ਤੋਂ ਹਾਂ ਗੱਲਾਂ ਤੋਂ ਕੀ ਲੈਣਾ ਹੈਗਾ, ਕਿਰਨਾਂ ਨੂੰ ਤਾਂ ਆਪ ਨਹੀਂ ਪਤਾ ਵੀ ਮੈਂ ਛੂਟਾਂ ਤੋਂ ਕਰਾਉਣਾ ਇਹਨੂੰ ਦਬਾਉਣੇ ਆ। ਮੈਂ ਤਾਂ ਇਹਨੂੰ ਰੱਖਣ ਨੂੰ ਫਿਰਦਾ ਵੀ ਕਿਸ ਹਿਸਾਬ ਨਾਲ ਇਹ ਰਹੇ ਘਰੇ।
ਮੈਨੂੰ ਐ ਨਹੀਂ ਸਮਝ ਆਉਂਦੀ ਵੀ ਇੰਨਾ ਤਾਂ ਬੰਦਾ ਕੋਈ ਨਹੀਂ ਰੋਹ ਮਾਰਦਾ। ਠੀਕ ਹੈ, ਜਿਹੜਾ ਤੂੰ ਛੂਟ ਲੈ ਕੇ ਦਿੰਦਾ ਨਾ, ਇੰਨਾ ਤੇਰੇ ਤੇ ਹੱਕ ਜਤਾਉਂਦੀ ਐ। ਮੈਂ ਤਾਂ ਤੈਨੂੰ ਭੋਲਾ ਜਿਹਾ ਸਮਝਦੀ ਸੀ ਵੀ ਭੋਲਾ ਜਿਹਾ। ਹਾਂ, ਚਾਲ ਤੂੰ ਮੇਰੇ ਨਾਲ ਵੀ ਖੇਡਦਾ, ਫਿਰ ਜਿਹੜੀ ਚਾਲ ਮੈਂ ਖੇਡੂ ਨਾ, ਉਹ ਚਾਲ ਦਾ ਤੇਰੇ ਕੋਲ ਜਵਾਬ ਨਹੀਂ ਹੋਣਾ। ਕੰਧਾਂ 'ਚ ਟੱਕਰਾਂ ਮਾਰੇਗਾ। ਤੇਰੇ ਨਾਲ ਵੀ ਮੈਂ ਇਹੀ ਜਿਹੀ ਕਰੂੰ, ਤੈਨੂੰ ਉੱਦੇ ਪਤਾ ਲੱਗੂ ਵੀ ਕਿਰਨਾ ਚੀਜ਼ ਕੀ ਹੈ। ਤੈਨੂੰ ਮੈਂ ਦਿਖਾਊਂ ਭੰਬੂ ਤਾਰੇ।
ਕਰੀ ਚੱਲ ਜਿਹੜੀਆਂ ਬੈਰਤਾਂ ਹੁੰਦੀਆਂ ਨੇ ਤੇਥੋਂ। ਛੂਟ ਲਿਆ ਦਿੰਦੀ, ਕਾਹਤੋਂ ਲਿਆ ਕੇ ਦੇਵਾਂ? ਤਾਂ ਤੂੰ ਸੂਟ ਲਿਆਉਣ ਦਾ ਖਸਮ ਲੱਗਦਾ ਹੈਂ। ਛੂਟ ਮੰਗਾਵੇ ਆਪਦੇ ਘਰੋਂ, ਆਪਦੀ ਦੁਕਾਨ ਚੋਂ ਸਿਉਂ ਲੈ। 1800 ਸੂਟ ਹੈ ਇਹਦੇ ਕੋਲ, ਕੋਈ ਇੱਕ ਸੂਟ ਹੈ। ਆਪ ਤਾਂ ਇਹ ਜਰਕਦੇ ਨੇ, ਕਹਿੰਦੀ ਆਂਟੀ ਇਹ ਤਾਂ 450 ਦਾ, ਇਹ 500 ਦਾ, ਇਹ 1000 ਦਾ। ਆਪ ਤਾਂ 50 ਰੁਪਏ ਵੀ ਨਹੀਂ ਕਦੇ ਤੋੜੇ ਹੈਗੇ ਵੀ 50 ਰੁਪਏ ਰੇਟ ਘਟਾ ਲਾ, ਚੱਲ ਕੋਈ ਨਾ। ਮੈਨੂੰ ਇਹ ਧੀ ਕਹਿੰਦੀ ਹੈ, ਅੱਛਾ ਆਖੇ ਤੈਨੂੰ ਮਾਂ ਸਮਝਦੀ ਹੈ। ਫਿਰ ਜੇ ਮਾਂ ਸਮਝਦੀ ਫਿਰ ਮਾਂ ਨੂੰ ਰੇਟ ਕਿਉਂ ਇੰਨਾ ਹੋਰਾਂ ਵਾਲਾ ਲਾਉਂਦੀ ਹੈ ਲੋਕਾਂ ਵਾਲਾ? ਕਰ ਲੈ ਜਿਹੜੀਆਂ ਹੁਸ਼ਿਆਰੀਆਂ ਹੁੰਦੀਆਂ ਨੇ, ਤੇਰੀ ਮੈਂ ਇੱਕ ਨਹੀਂ ਚੱਲਣ ਦੇਣੀ।
ਆਂਟੀ।
ਹਾਂ ਮਨੂ।
ਆਂਟੀ ਕਿੱਥੇ ਹੈ?
ਆਂਟੀ ਤਾਂ ਅੰਦਰ ਪਈ ਐ।
ਅੱਛਾ।
ਕਿਉਂ, ਕੰਮ ਸੀ ਕੋਈ?
ਹਾਂ, ਕੰਮ ਤਾਂ ਹੈਗਾ ਸੀ। ਉਹ ਸੂਟ ਦਾ ਕੀ ਬਣਿਆ, ਲਿਆਂਦਾ ਸੂਟ?
ਸੂਟ ਹਜੇ ਕਿੱਥੋਂ ਲਿਆ ਤੂੰ? ਕੱਲ੍ਹ ਤਾਂ ਹਜੇ ਕਿਹਾ ਹੈਗਾ।
ਬਸ ਆ ਗੱਲਾਂ ਕਰਨ ਜੋਗਾ ਹੀ ਆ, ਹੁੰਦਾ ਤਾਂ ਕੁਝ ਵੀ ਨਹੀਂ ਹੈਗਾ। ਇੱਕ ਸੂਟ ਮੰਗਿਆ ਸੀਗਾ, ਉਹ ਵੀ ਨਹੀਂ ਤੇਤੋਂ ਹਾਲੇ ਤੱਕ ਲਿਆਤਾ ਗਿਆ।
ਤੂੰ ਬੜੀ ਝੱਲੀ ਆ, ਤੂੰ ਮੇਰੀ ਗੱਲ ਨਹੀਂ ਸਮਝਦੀ। ਮੈਂ ਕਬੀਲਦਾਰ ਆ, ਹਿਸਾਬ ਨਾਲ ਤੈਨੂੰ ਆਖਿਆ ਸੂਟ ਲਿਆ ਕੇ ਤੈਨੂੰ ਦਵਾ ਕੇ ਲਿਆਉਂਗਾ, ਕਿਸੇ ਰੀਜਨ ਨਾਲ ਲਿਆਉਂਗਾ। ਤੂੰ ਸਮਝਦੀ ਨਹੀਂ ਗੱਲ ਮੇਰੀ ਜਿਹੜੀ ਮੈਂ ਕਹਿਣਾ।
ਕਬੀਲਦਾਰ ਨੂੰ ਐ ਕਰਦੇ ਪਤਾ ਨਹੀਂ ਮੈਂ 10-15 ਹਜ਼ਾਰ ਦਾ ਸੂਟ ਲਿਆ ਕੇ ਦੇਣਾ ਹੁੰਦਾ ਆ, 200-300 ਦਾ ਸੂਟ ਲਿਆ ਕੇ ਦੇਣਾ, ਉਹ ਵੀ ਨਹੀਂ ਲਿਆ ਕੇ ਦੇ ਸਕਦਾ।
ਸੂਟ ਤੈਨੂੰ ਦਵਾਉਂ ਜਦੋਂ ਕਹਿ ਤਾ ਜਦੋਂ ਹੈ। ਮੈਂ ਤੈਨੂੰ ਇਹ ਗੱਲ ਕਹੀ ਹੈ ਵੀ ਜਿਹੜੀ ਗੱਲ ਤੂੰ ਆਂਟੀ ਦੇ ਸਾਹਮਣੇ ਨਾ ਕਿਹਾ ਕਰ, ਤੂੰ ਉਹਦੀ ਆਂਟੀ ਦੇ ਸਾਹਮਣੇ ਕਹਿ ਦੇਣੀ ਆ, ਉਹਦਾ ਤੈਨੂੰ ਪਤਾ ਨਹੀਂਗਾ।
ਚੱਲ ਚੰਗਾ, ਜਦ ਵਗ ਜਾ, ਕੀ ਕੰਮ ਚੱਲਿਆ।
ਮੈਂ ਬਸ ਗੁਆਂਢੀਆਂ 'ਚ ਗਿਆ ਤੇ ਹੁਣੀ ਆ ਗਿਆ ਹੈਂ। ਜੇ ਆਂਟੀ ਨੇ ਪੁੱਛਿਆ ਚੰਗਾ ਹੈ ਮੇਰੇ ਬਾਰੇ ਹੈਂ।
ਚੰਗਾ। ਠੀਕ ਹੈ, ਵਗ ਜਾ। ਲੈ, ਇਹ ਅੱਡ ਪੀਪਾ ਜਿਹਾ, ਇਹ ਤੋਂ ਮੈਂ ਕੀ ਕਰਾਉਣਾ? ਇਹਨੂੰ ਤਾਂ ਐ ਹੁੰਦਾ ਹੋਣਾ ਵੀ ਹਾਂ, ਇਹ ਤਾਂ ਮੇਰੇ ਮਗਰ ਮਗਰ ਫਿਰਦੀ ਆ। ਆ ਰੁੜ ਜਾਣੇ ਤੋਂ ਮੈਂ ਲੈਣਾ ਕੀ ਆ ਲੱਕੜ ਬੱਗੇ ਜੇ ਤੋਂ। ਬੁੜਾ ਹੋ ਰਿਹਾ, ਆਪਦੇ ਕੰਨੀ ਨਹੀਂ ਦੇਖਦਾ ਤੇ ਮੇਰੇ ਕੰਨੀ ਨਹੀਂ ਦੇਖਦਾ। ਇਹਨੂੰ ਐ ਨਹੀਂ ਪਤਾ ਲੱਗਦਾ ਵੀ ਜੇ ਮੈਨੂੰ ਰੱਖੀ ਬੈਠੀ ਆ, ਕਿਸੇ ਮਕਸਦ ਨੂੰ ਹੀ ਰੱਖੀ ਬੈਠੀ ਆ ਮੈਂ। ਚੱਲ ਕੋਈ ਨਹੀਂ, ਥੋੜੇ ਟਾਈਮ ਨੂੰ ਮੈਂ ਗੱਡੀ ਲੈ ਲੂੰਗੀ। ਮੈਨੂੰ ਤਾਂ ਆਹ ਡਰਾਈਵਰ ਵੀ ਨਹੀਂ ਰੱਖਣ ਦੀ ਲੋੜ ਪੈਣੀ ਹੈਗੀ, ਆਹ ਫ੍ਰੀ ਦਾ ਡਰਾਈਵਰ ਮਿਲ ਜੂਗਾ। ਨਾਲੇ ਜਿੱਥੇ ਆਉਂਦੀ ਜਾਂਦੀ ਆ, ਕੋਈ ਨਾਲ ਤਾਂ ਤੁਰਦਾ ਨਹੀਂ ਹੈਗਾ, ਆ ਮੁਫਤ 'ਚ ਵਗਤਾ ਜਾਂਦਾ। ਚੱਲ ਜਿੰਨਾ ਚਿਰ ਹੋ ਸਕੇ ਨਾ ਇਹਦਾ ਫਾਇਦਾ ਲਊਂਗੀ। ਆਂਟੀ,
ਚੱਲ ਮੇਰਾ ਤਾਂ ਦਿਮਾਗ ਭਲਾ ਮੋਬਾਈਲ 'ਚ ਹੈ।
ਆਂਟੀ।
ਨਹੀਂ ਆਸੇ।
ਓਹ ਲੈ, ਮੈਨੂੰ ਐਡਾ ਵੱਡਾ ਬੰਦਾ ਨਹੀਂ ਦਿਖਿਆ ਇੱਥੇ ਬੈਠਾ।
ਤੈਨੂੰ ਕੁਛ ਵੀ ਨਹੀਂ ਦੀਂਦਾ, ਤੇਰੀ ਤਾਂ ਉਹ ਗੱਲ ਆ ਕਿ ਅੰਨੀ ਜਵਾਨੀ ਲਿੱਦ ਦੇ ਫੱਕੇ।
ਮੈਨੂੰ ਤਾਂ ਸਮਝ ਨਹੀਂ ਆਇਆ ਜਿਹੜਾ ਕੁਛ ਕਿਹਾ। ਮੈਂ ਤਾਂ ਐਂ ਕਹਿੰਦੀ ਸੀ ਕਿ ਮੈਨੂੰ ਤਾਂ ਐਂ ਸੀ ਕਿ ਅੰਦਰ ਪਏ ਹੋ ਤੁਸੀਂ, ਮੈਂ ਤਾਂ ਤਾਂ ਕਰਕੇ ਅੰਦਰ ਵਗ ਗਈ ਸੀ।
ਨਹੀਂ ਜੇ ਮੈਂ ਮਾਦਰੀ ਮੁਦਰੀ ਹੁੰਦੀ ਤੇਰੇ ਵਾਂਗੂ ਬੂ, ਤੈਨੂੰ ਤਾਂ ਫਿਰ ਮੈਂ ਘਰ 'ਚ ਜਮੀ ਨਹੀਂ ਦਿਸਿਆ ਕਰਨੀ ਸੀ।
ਹੂੰ। ਸਹੀ ਗੱਲ ਆ, ਮੈਂ ਤਾਂ ਆਪ ਨਹੀਂ ਕਿਸੇ ਨੂੰ ਦਿੰਦੀ ਹੈਗੀ, ਇੰਨੀ ਕੁ ਹੈਗੀ ਆ, ਅਗਲਾ ਬਹੁਤ ਧਿਆਨ ਨਾਲ ਦੇਖਦਾ ਫਿਰ ਦੀਨੀ ਆ।
ਤੂੰ ਤਾਂ ਬਥੇਰਿਆਂ ਨੂੰ ਦੇਣੀ ਹੈ।
ਹਾਂ, ਮੇਰੀ ਗੱਲ ਸੁਣੋ, ਮੈਂ ਤਾਂ ਕੰਮ ਆਈ ਸੀ ਤੁਹਾਡੇ ਕੋਲ।
ਹਾਂ ਹੈ।
ਮੈਂ ਤਾਂ ਐਂ ਕਹਿੰਦੀ ਸੀ, ਮੈਂ ਕੱਪੜੇ ਲੈ ਕੇ ਆਉਣੇ ਸੀ, ਮੇਰੇ ਨਾਲ ਬਾਗ ਚੱਲੋ। ਅੰਕਲ ਨੇ ਤਾਂ ਜਿਹੜਾ ਸੂਟ ਲਿਆ ਕੇ ਦੇਣਾ ਸੀ ਲਿਆਤਾ, ਬਸ ਵਧੀਆ ਲਿਆ ਤੇ।
ਤੇਰਾ ਅੰਕਲ, ਤੂੰ ਜਾਣ ਉਹ ਜਾਣੇ, ਮੈਂ ਕੁਛ ਨਹੀਂ ਲੈਣਾ ਦੇਣਾ ਸੋਥੋਂ।
ਕਿਉਂ ਮੇਰੇ ਨੂੰ ਕਿਹੜਾ ਮੈਂ ਮੁੱਲ ਲੈ ਰੱਖਿਆ ਅੰਕਲ?
ਫਿਰ ਮੰਗਾ ਲੈ ਭਾਈ, ਫਿਰ ਮੈਨੂੰ ਕਿਉਂ ਲਾਂਭੇ ਦਿੰਨੀ ਆ?
ਨਾ ਨਾ ਆਂਟੀ।
ਮੇਰੇ ਕੋਲ ਤਾਂ ਛੂਟ ਛੱਡ, ਜਹਾਜ਼ ਮੰਗਾ ਲੈ ਭਾਵੇਂ।
ਨਾ ਨਾ, ਮੇਰੀ ਗੱਲ ਸੁਣੋ, ਤੁਸੀਂ ਮੇਰੇ ਨਾਲ ਵਗ ਚੱਲੋ। ਨਾਲੇ ਕਿੱਦਣ ਦੀ ਮੈਂ ਕਹੀ ਜਾਂਦੀ ਸੂਟ ਲੈਣੇ ਆ, ਸੂਟ ਲੈਣੇ ਆ। ਮੈਂ ਸੂਟ ਲੈ ਆਉਂਗੀ, ਹੋਰ ਕੀ। ਅੱਜ ਤਾਂ ਮੈਂ ਕੱਪੜੇ ਲੈ ਕੇ ਹੀ ਜਾਊਂਗੀ, ਅੱਜ ਮੈਂ ਛੇਤੀ ਮੁੜਦੀ ਨਹੀਂ ਹੈਗੀ। ਮੈਂ ਤਾਂ ਘਰੇ ਵੀ ਕਿੱਦਣ ਦੀ ਕਿਸੇ ਨੂੰ ਬੁਲਾਇਆ ਨਹੀਂ ਹੈਗਾ ਚੱਜ ਨਾਲ, ਜਿੱਦੇ ਦੀ ਲੜਾਈ ਪਈ ਹੈ।
ਕੋਈ ਨਾ।
ਮੈਂ ਤਾਂ ਹੁਣ ਬਸ ਇੱਕ ਚੀਜ਼ ਸੋਚ ਲਈ, ਮੈਂ ਆਪਣਾ ਕੱਪੜਾ ਵਧੀਆ ਤੋਂ ਵਧੀਆ ਪਾਉਂਗੀ, ਆਪਦਾ ਐਨ ਇੰਜੋਏ ਕਰੂੰਗੀ, ਮੈਂ ਕਿਸੇ ਤੋਂ ਕੁਝ ਨਹੀਂ ਲੈਣਾ।
ਆਹੀ ਤਾਂ ਤੈਨੂੰ ਕਿੱਦੇ ਦੀ ਮੱਤਾਂ ਮੈਂ ਦਿੰਨੀ ਆ, ਵਧੀਆ ਖਾਇਆ ਕਰ, ਵਧੀਆ ਪਹਿਨਿਆ ਕਰ, ਖੁਸ਼ ਰਿਹਾ ਕਰ।
ਆ ਤਾਂ ਹੀ ਤਾਂ ਹੁਣ ਮੈਂ ਗੂੜੇ ਸੂਟ ਪਾਉਣ ਲੱਗੀ, ਪਹਿਲਾਂ ਤਾਂ ਮੈਂ ਪਾਉਂਦੀ ਨਹੀਂ ਸੀ। ਜਦੀ ਕਹਿ ਰਹੀ ਹੁੰਦੀ ਸੀ ਮੇਰੀ ਵਾਲੀ ਮਾਂ ਤਾਂ ਬਾਹਲੀ ਤੇਜ਼ ਹੈ, ਜਦੀ ਕਹਿ ਰਹੀ ਆ, ਆਹ ਲਾਲ ਸਲਵਾਰ ਪਾਈ ਆ, ਲਾਲ ਚੁੰਨੀ ਲਈ, ਕੀ ਗੱਲ ਹੁਣ ਮੈਂ ਕੁਛ ਪਾ ਵੀ ਨਹੀਂ ਸਕਦੀ।
ਹੁਣ ਤਾਂ ਤੈਂ ਜ਼ਿਆਦਾ ਹੀ ਰੇਸ ਚੱਕਤੀ, ਮਾੜਾ ਮੋਟਾ ਐ ਵੀ ਦੇਖ ਲੈਂਦੀ ਵੀ ਤੂੰ ਸਿਰੋਂ ਨੰਗੀ ਹੈਗੀ। ਫਿਰ ਪਹਿਲਾਂ ਜਮੀ ਚਿੱਟੀ ਚੁੰਨੀ ਲਈ ਰੱਖੀ, ਹੁਣ ਲਾਲ ਗਲਾਲ ਕੱਢ ਕੇ ਬਰੀਆਂ ਵਾਲੇ ਪਾਉਣ ਲੱਗ ਗਈ। ਹੈਂ, ਕੱਲ ਦੇਖ ਲੈ ਤੇਰੇ ਕਿੰਨਾ ਕੱਢਿਆ ਸੂਟ ਸੀ ਪਾਇਆ ਹੋਇਆ। ਸੱਚੀ ਉਹ ਮਾੜਾ ਮੋਟਾ ਨਾ, ਚੱਲ ਮੈਂ ਤੈਨੂੰ ਐ ਨਹੀਂ ਕਹਿੰਦੀ ਪਾ ਲਿਆ ਕਰ, ਬਾਹਲੇ ਤੇਜ਼ ਤੇ ਨਾ ਪਾਇਆ ਕਰ, ਲੋਕ ਗੱਲਾਂ ਬਣਾਉਣ ਲੱਗ ਜਾਂਦੇ ਨੇ।
ਬਣਾਈ ਜਾਣ ਵੀ, ਜਿੰਨੇ ਮੂੰਹ ਓਨੀਆਂ ਗੱਲਾਂ, ਮੈਨੂੰ ਕੋਈ ਫਰਕ ਹੀ ਨਹੀਂ ਪੈਂਦਾ ਜਦ ਕਿਸੇ ਤੋਂ ਕੋਈ ਕੀ ਕਹਿੰਦਾ, ਮੇਰੀ ਸਿਹਤ ਤੇ ਕੋਈ ਅਸਰ ਨਹੀਂ ਹੈਗਾ।
ਆਹੋ, ਤੈਨੂੰ ਅਸਰ ਹੋਣਾ ਵੀ ਕੀ ਆ। ਚੱਲ ਕੋਈ ਨਾ, ਚਾਹ ਬਣਾਵਾਂ ਘੁੱਟ?
ਚਾਹ ਨਹੀਂ ਪੀਣੀ ਹੈਗੀ ਹੁਣ, ਵਗ ਜਾਏਂਗੀ ਮੇਰੇ ਨਾਲ ਆਂਟੀ?
ਮੈਂ ਨਹੀਂ ਜਾ ਸਕਦੀ ਪੁੱਤ, ਮੈਂ ਤੈਨੂੰ ਦੱਸਾਂ ਮੇਰਾ ਸਰੀਰ ਕੰਡਮ। ਇੰਨੀ ਕੁ ਗੱਲ ਹੈਗੀ ਆ ਵੀ ਤੂੰ ਤੇਰੇ ਅੰਕਲ ਨੂੰ ਲੈ ਜੀ, ਉਹ ਇੱਧਰ ਗਿਆ ਹੋਇਆ ਹੈਗਾ, ਆ ਜਾਊਗਾ ਇਹਨੇ।
ਮੈਂ ਨਹੀਂ ਅੰਕਲ ਉਂਕਲ ਨਾਲ ਜਾਂਦੀ ਹੈਗੀ, ਤੁਸੀਂ ਨਾਲ ਵਗ ਜਾਓ। ਲੈ ਆ ਹੀ ਗਿਆ ਅੰਕਲ ਵੀ, ਕਰ ਲਾ ਗੱਲ।
ਗੱਲਾਂ ਮਾਰੀ ਜਾਂਦੀ ਕਿ ਚਾਹ ਚੂ ਪਿਆਤੀ ਇਹਨੂੰ?
ਚਾਹ ਤਾਂ ਇਹ ਕਹਿੰਦੀ ਮੈਂ ਪੀਂਦੀ ਨਹੀਂ।
ਕਿਉਂ?
ਆਹੋ, ਇਹ ਕਹਿੰਦੀ ਮੈਨੂੰ ਕੱਪੜੇ ਦਵਾ ਕੇ ਲਿਆ।
ਫਿਰ ਦੁੱਧ ਪਿਆ ਜਾਂਦੀ ਫਿਰ ਤੱਤਾ ਕਰਕੇ, ਤੇ ਚਾਹ ਨਹੀਂ ਪੀਂਦੀ।
ਦੁੱਧ ਪਿਆ ਨੇ, ਦੁੱਧ ਪੀਣਾ ਕੁੜੇ?
ਨਾ ਆਂਟੀ, ਨਹੀਂ ਪੀਣਾ, ਮੇਰੇ ਨਾਲ ਵਗ ਜਾਓਗੇ ਹੁਣ ਕੱਪੜੇ ਲੈਣ ਕੇ ਨਾ?
ਖੜ ਜਾ ਫਿਰ, ਮੱਚੀ ਕਿਉਂ ਜਾਨੀ ਆ? ਪੁੱਛ ਤਾਂ ਲੈ ਮੈਂ ਮਾੜਾ ਮੋਟਾ।
ਕਿੱਥੇ ਕਹਿੰਦੀ ਵਗ ਜਾਗਾ ਨਾਲ?
ਮੈਂ ਕਿੱਥੇ ਵਗ ਜੂ ਨਾ, ਤੈਨੂੰ ਚੰਗਾ ਭਲਾ ਤਾਂ ਪਤਾ ਹੈ ਵੀ ਪਹਿਲਾਂ ਬੀਪੀ ਮੇਰਾ ਘਟਿਆ ਪਿਆ ਹੈਗਾ। ਤੂੰ ਐਂ ਕਰ, ਤੂੰ ਵਗ ਜਾ ਇਹਦੇ ਨਾਲ, ਇਹਨੂੰ ਦਵਾ ਲਿਆ ਕੱਪੜੇ।
ਹਾਂ, ਵੈਸੇ ਇਹ ਵੀ ਗੱਲ ਠੀਕ ਆ, ਅੰਕਲ ਉਹ ਵੀ ਤਾਂ ਵਿਹਲਾ ਤੁਰਿਆ ਫਿਰਦਾ, ਨਾਲੇ ਆਂਟੀ ਨਾਲ ਮੈਂ ਕਿਤੇ ਬੱਸਾਂ 'ਚ ਧੱਕੇ ਖਾਂਦੀ ਸੀ, ਸਮਾਂ ਮੋਟਰਸਾਈਕਲ ਤੇ ਮਿੰਟੋ ਮਿੰਟ ਗਏ, ਮਿੰਟੋ ਮਿੰਟ ਕੱਪੜੇ ਲੈ ਕੇ ਮੁੜ ਆਵਾਂ।
ਦੇਖ ਦੇਖ, ਬਾਹਲੀ ਚੜੇਲ ਐ, ਹਰੇਕ ਗੱਲ ਦੇ ਮੂਹਰੇ ਐ ਮਿੰਟ 'ਚ ਮਤਲਬ ਤਾਂ ਉਹਦੀ ਐ ਕਰ ਦਿੰਦੇ ਗੱਲ ਹੈ ਮਿੰਟ ਮਿੰਟ।
ਸ਼ਹਿਰ ਤੇ ਗੇੜਾ ਲਾਈ ਬਸ ਮਿੰਟ ਜਾ ਕੇ ਮੁੜ ਵੀ ਆਈ, ਦੇਖ ਇੱਥੇ ਬੈਠੀ ਬੈਠੀ ਐਡਾ ਦਿਮਾਗ ਤੇਜ਼ ਚੱਲਦਾ ਇਹਦਾ।
ਹਾਂ।
ਹੋਰ ਕੀ, ਨਾਲੇ ਉਹ ਵੀ ਅੰਕਲ ਤੋਂ ਸੂਟ ਇੱਕ ਲੈਣਾ ਹੀ ਆ, ਲੈ ਕੇ ਦੇ ਦੂਗਾ ਫਿਰ।
ਚੱਲ ਲੈ ਲਈ ਭਾਈ।
ਤੇ ਤੂੰ ਨਾਲ ਚੱਲ ਵੜਗਾ।
ਮੈਂ ਕੀ ਕਰੂੰਗੀ ਜਾ ਕੇ?
ਹੋਰ ਕੀ ਆਂਟੀ, ਲੈ ਅਸੀਂ ਕੀ ਕਰਾਂਗੇ ਜਾ ਕੇ, ਤੂੰ ਵਗ ਚੱਲ, ਨਾਲੇ ਪਸੰਦ ਤੂੰ ਵੀ ਆਪਦੀ ਪਸੰਦ ਦਾ ਸੂਟ ਲੈ ਲਈ ਆਂਟੀ, ਵਗ ਚੱਲ।
ਤੇ ਕੀ ਹੁੰਦਾ ਹੈਗਾ?
ਨਾ, ਮੈਂ ਤਾਂ ਲਿਆਈ।
ਆਹੋ ਸੱਚ, ਹਾਂ ਲੈ ਚਾਰ ਤਾਂ ਸੂਟ ਲਿਆਈ ਆਂਟੀ, ਉਦੋਂ ਕਹਿੰਦੀ ਸੀ ਦੋ ਮੋੜੂੰਗੀ, ਸੁੱਖ ਨਾਲ ਚਾਰ ਹੀ ਰੱਖ ਲਏ ਹੁਣ।
ਹੂੰ, ਚਾਰੇ ਰੱਖ ਲਵਾਂ, ਚੱਲ ਕੋਈ ਨਾ, ਹੁਣ ਸਮਾਲੂ ਫੇਰ ਸਮਾ ਲੂੰ।
ਚੱਲ ਐਂ ਕਰ ਲਈ ਜੇ ਕੋਈ ਮੋੜਨਾ ਮਾਰਨਾ ਬਦਲ ਕੇ ਲਿਆ, ਤੂੰ ਵਗ ਜਾ ਨਾਲ, ਐਂ ਕੀ ਹੁੰਦਾ ਹੈਗਾ?
ਮੈਂ ਨਹੀਂ ਜਾਂਦੀ, ਮੈਥੋਂ ਤਾਂ ਜਾਇਆ ਨੀ ਜਾਂਦਾ। ਜੇ ਤੇਰੇ ਕੋਲ ਟਾਈਮ ਹੈਗਾ ਤਾਂ ਦਵਾ ਲਿਆ।
ਉਹ ਬਿਮਾਰ ਐ।
ਤੈਂ ਫਿਰ ਜਾਵਾਂ ਮੈਂ ਕਿਵੇਂ ਕਰਾਂ?
ਬਿਮਾਰ ਹੈ, ਤੁਸੀਂ ਬਾਗ ਚੱਲੋ ਨਾ।
ਲੈ ਬਾਗ ਜਾਣ, ਮੈਥੋਂ ਕੀ ਸਾਈਨ ਕਰਾਉਣੇ ਨੇ?
ਸਾਈਨ ਨਹੀਂ ਪੁੱਛਣਾ ਵੀ ਜ਼ਰੂਰੀ ਹੈ।
ਆ ਜਿਵੇਂ ਅੱਗੇ ਤਾਂ ਹਰੇਕ ਗੱਲ ਮੈਨੂੰ ਪੁੱਛ ਕੇ ਹੀ ਕਰਦਾ ਇਹ।
ਤੇ ਪੁੱਛ ਕੇ ਤਾਂ ਕਰਦਾ ਹੁਣ।
ਸ਼ਿਆਰ ਤਾਂ ਐਡਾ ਹੈ ਨਾ, ਜਦੋਂ ਕੋਈ ਹੋਰ ਬੈਠਾ ਹੋਊਗਾ ਉਦੋਂ ਤਾਂ ਐ ਮੋਹਰ ਲਾ ਦੂ ਗਰੀਬੀ ਪਣੇ ਦੀ, ਤਾਂ ਬਾਹਲਾ ਗਰੀਬ ਜਾਂ ਨਰਮ
ਲੈ
ਗੱਲ ਸੁਣੋ ਆਂਟੀ, ਤੁਸੀਂ ਆਪਦਾ ਫੇਰ ਨਿਬੇੜ ਲਿਓ, ਅੰਕਲ ਨੇ ਘਰੇ ਹੀ ਆਉਣਾ, ਬਾਹਰੇ ਥੋੜੀ ਜਾਣਾ ਕਿਤੇ।
ਜਿਹਾ ਬੰਦਾ। ਆ ਦਫਾ ਹੋਵੋ, ਜਾਓ ਭੱਜ ਜਾ, ਭੱਜ ਜਾਓ,
ਜਾਈਏ ਅਸੀਂ?
ਆ ਜਾ, ਆ ਫਿਰ
ਹੋਰ ਨਹੀਂ, ਮੈਂ ਤਾਂ ਲੈ ਕੇ ਤਾਂ ਆਂਟੀ ਤੈਨੂੰ ਹੀ ਜਾਣਾ ਸੀ, ਮੈਂ ਤਾਂ ਜਾਂਦੀ ਚੰਗੀ ਵੀ ਨਹੀਂ ਲੱਗਦੀ ਆ, ਮੈਨੂੰ ਵਧੀਆ ਨਹੀਂ ਸੀ ਲੱਗ ਰਿਹਾ। ਹੁਣ ਚੱਲ ਮਜਬੂਰੀ ਆ, ਜਾਏ ਆਉਂਦੇ ਹਾਂ, ਚੱਲੇ ਆਉਂਦੇ ਆ।
ਜਾਇਓ।
ਚੱਲ ਅੰਕਲ ਜੀ ਚੱਲੀਏ।
ਆ ਜਾ, ਆ ਜਾ।
ਚੰਗਾ।
ਚੰਗਾ। ਬੁੜੀਆਂ ਨੂੰ ਗਿੱਧਾ ਸਿਖਾਉਂਦੇ ਆ ਜਿਵੇਂ ਮੈਨੂੰ ਪਤਾ ਨਹੀਂ ਕੋਈ ਨਾ। ਆਹ ਡੋਰ ਨਾ ਜਿਹੜੀ ਢਿੱਲੀ ਛੱਡੀ ਆ, ਕਿਸੇ ਗੱਲੋਂ ਹੀ ਛੱਡੀ ਆ। ਫਿਰ ਲੋ ਜਿੰਨਾ ਕੁ ਫਿਰਿਆ ਜਾਂਦਾ, ਦਾਤੀ ਮੇਰੇ ਹੱਥ 'ਚ ਹੀ ਆ, ਜੜ 'ਚ ਜਿੱਦੇ ਜੀ ਕਰੇ ਉੱਦੇ ਹੀ ਫੇਰ ਦੂੰ।
ਮੋਟਰਸਾਈਕਲ ਰੋਕ ਹੀ 2 ਮਿੰਟ।
ਕੀ ਗੱਲ ਹੋ
ਕੋਈ ਬੰਦ ਤਾਂ ਕਰ ਦਿਆ ਕਰ। ਮੈਂ ਕਹਿੰਦੀ ਮੇਰੀ ਗੱਲ ਸੁਣ ਲਾ, ਹੁਣ ਦੁਕਾਨ ਤੇ ਤਾਂ ਚੱਲੇ ਆ, ਜੇ ਉੱਥੇ ਆ ਮੂੰਹ ਜਿਹਾ ਬਣਾਇਆ ਨਾ, ਜਿੰਨੇ ਵਾਲਾ ਸੂਟ ਮੇਰਾ ਜੀ ਕਰੂਗਾ ਮੈਂ ਉਨੇ ਵਾਲਾ ਸੂਟ ਲੈ ਕੇ ਆਉਂਗੀ।
ਹੁਣ ਕਿਹੜਾ ਤੇਰੀ ਨਾਲ ਆਂਟੀ ਹੈ? ਹੁਣ ਤਾਂ ਭਾਵੇਂ ਜਿਹੜਾ ਮਰਜ਼ੀ ਹੈ, 5 ਵਾਲਾ ਲਿਆ, 10 ਵਾਲਾ ਲਿਆ, ਤੈਨੂੰ ਇਹੀ ਤਾਂ ਗੱਲ ਕਹੀ ਸੀਗੀ।
ਆਹੋ, ਉਹਦੇ ਮੂਹਰੇ ਤਾਂ ਮੂੰਹ ਨਿਕਲਣ ਵਾਲਾ ਹੋ ਜਾਂਦਾ, ਕੁਸਕਦਾ ਵੀ ਨਹੀਂ ਹੈਗਾ।
ਉਹ ਮੂੰਹ ਤੇ ਉਹ ਮੂੰਹ ਤਾਂ ਝੱਲੀ ਹੈ, ਮੇਰੀ ਗੱਲ ਨਹੀਂ ਸਮਝਦੀ ਹੈਂ।
ਆ ਇੰਨੀ ਵੀ ਝੱਲੀ ਹੈ ਹੀ ਨਹੀਂ, ਬਥੇਰੀ ਚੁਸਤ ਚਲਾਕ ਆ ਮੈਂ, ਗੱਲਾਂ ਕਰਦਾ।
ਤੂੰ ਤੇਰਾ ਮੋਟਰਸਾਈਕਲ ਤੂੰ ਪੈਰ ਨਹੀਂ ਖਰਾਬ ਕਰਤਾ ਹੈ।
ਲੈ ਉਹੋ ਜਿਹਾ ਆਪ ਆ, ਉਹੋ ਜਿਹਾ ਮੋਟਰਸਾਈਕਲ ਚੱਕੀ ਫਿਰਦਾ।
ਹਜੇ ਤੱਕ ਨਹੀਂ ਆਇਆ। ਲੈ ਕਿ ਤੂੰ ਟਾਈਮ ਸਿਰ ਆ ਜਾ, ਪਰੇ ਲਾ ਤੇ। ਚਲ ਊਂ ਤਾਂ ਪੈਸੇ ਹੈਗੇ ਨੇ, ਜੇ ਪਾ ਕੇ ਜਾ ਤਾਂ ਵੀ ਚੰਗੀ ਗੱਲ ਹੈ। ਤੂੰ ਐਂ ਚੱਲ 200-400 ਹੋਰ ਲੈ ਜੂ, ਕੋਈ ਲੋੜ ਪੈ ਜਾਂਦੀ ਹੈ। ਫੋਨ ਲਾਵਾਂ?
ਤੇ ਫੋਨ ਤਾਂ ਦੇਖੀ ਨਹੀਂ ਵਾਲਾ, ਨਾਲੇ ਬੈਗ ਜਾ ਕੇ ਮੈਂ ਰੱਖ ਰੱਖਿਆ ਹੈਗਾ।
ਬੈਗ ਤੇ ਫੋਨ ਤੈਨੂੰ ਹੀ ਲਾਉਣ ਲੱਗੀ ਸੀ, ਇੰਨਾ ਟਾਈਮ ਹੁੰਦਾ?
ਤੇ ਤੈਨੂੰ ਪਤਾ ਤਾਂ ਹੈ ਬੁੜੀਆਂ ਜਦੋਂ ਬਾਜ਼ਾਰ 'ਚ ਵਗ ਜਾਂਦੀਆਂ ਟਾਈਮ ਹੀ ਲਾਉਂਦੀਆਂ, ਹੋਰ ਕੀ ਕਰਦੀਆਂ।
2 ਘੰਟੇ ਹੋਏ, ਘੰਟਾ ਹੋਇਆ, ਐਂ ਥੋੜ੍ਹਾ ਹੁੰਦਾ ਵੀ ਘੰਟੇ ਦੋ ਘੰਟੇ 'ਚ ਕੱਪੜੇ ਨਹੀਂ ਖਰੀਦੇ ਜਾਂਦੇ ਹੈਗੇ।
ਉਹ ਤਾਂ 20 ਸੂਟ ਸਟਾ ਲੈਂਦੀ ਸੀਗੀ ਦੁਕਾਨ ਤੇ, ਕਹਿੰਦੀ ਇਹ ਤਾਂ ਫਿੱਟ ਨਹੀਂ ਗਾ, ਕਿਤੇ ਰੰਗ ਕਹੇ ਨਹੀਂ ਕਿ ਡਿਜ਼ਾਈਨ ਕਹਿੰਦੀ ਅਗਲੀ ਦੁਕਾਨ ਤੋਂ ਲੈਣਾ, ਐਂ ਕਰਦੀ ਕਹਿੰਦਾ 10 ਦੁਕਾਨਾਂ ਤੋਂ ਇੱਕ ਸੂਟ ਲਿਆ ਉਹਨੇ।
ਹੁਣ ਲਿਆਂਦਾ ਇੱਕੋ ਹੀ ਲਿਆਂਦਾ ਜੇ?
ਤੇ ਹੋਰ ਇੱਕ ਹੀ ਲਿਆਉਣਾ ਸੀ, ਹੋਰ ਉਹਨੇ ਕਿਹੜੇ ਲਿਆਉਣਾ ਸੀਗਾ?
ਇੱਕ ਸੂਟ ਪਿੱਛੇ 3-4 ਘੰਟੇ ਲਾਏ।
ਤੇ ਫਿਰ ਕੰਮ ਹੋਰ ਕੀ ਹੁੰਦਾ ਬੁੜੀਆਂ ਦਾ? ਸੂਟ ਤਾਂ ਕਿਹੜਾ ਲੈਣ ਜਾਂਦਾ, ਉਹ ਗੇੜਾ ਲੈਣ ਗਈ ਸੀਗੀ ਵੀ ਇਹਨਾਂ ਨਾਲ ਬਠਿੰਡਾ ਦੇਖਿਆਉਂਗੀ ਮੈਂ।
ਅੱਛਾ ਚੱਲ ਹੁਣ ਦੇਖ ਲਿਆ ਬਠਿੰਡਾ, ਹੁਣ ਤਾਂ ਤੈਂ ਵੀ ਦੇਖ ਲਿਆ ਉਹ।
ਮੈਂ ਤਾਂ ਰੋਜ਼ ਹੀ ਦੇਖਦਾ ਬਠਿੰਡਾ, ਮੈਂ ਤਾਂ ਵਿਹਲਾ ਹੈਗਾ।
ਕੀ ਕਹਿੰਦੀ ਸੀ ਫਿਰ, ਕਰੀਆਂ ਸੀ ਕੋਈ ਗੱਲਾਂ ਤੇਰੇ ਨਾਲ?
ਮੇਰੇ ਨਾਲ ਕਾਹਦੀ ਗੱਲ ਕਰਨੀ ਉਹਨੇ?
ਹਾਂ, ਕੋਈ ਤਵਾਰੀ ਨਹੀਂ ਮੈਨੂੰ।
ਚੱਲ ਤਵਾਰੀ ਨੂੰ ਆਪਾਂ ਤੂੰ ਮੇਰੇ ਤੇ ਤਵਾਰੀ ਏ।
ਹਾਂ, ਤੇਰੇ ਤੇ ਤਾਂ ਤਵਾਰੀ ਆ।
ਤੇ ਤੂੰ ਕਿਹੜੇ ਪਾਸੇ?
ਤੇ ਚੰਗਾ ਲਿਆ ਮੈਨੂੰ ਉਹ ਦੇ, ਪੈਸੇ ਦੇ, ਇਹ ਤਾਂ ਮੈਂ ਜਾ ਕੇ ਆਉਣੀ ਆ ਮਾੜਾ ਜਿਹਾ।
ਮੇਰੀ ਮਾਸੀ ਕੋਲ, ਤੇ ਉਹ ਕਹਿੰਦੀ ਤੂੰ ਆ ਕੇ ਜਾਈਂ, ਜੇ ਆਇਆ ਗਿਆ ਤਾਂ ਆਉਂਗੀ ਆਥਣੇ, ਨਹੀਂ ਫਿਰ ਤੜਕੇ ਆਉਂਗੀ ਤੇ ਹਾਂ ਆ ਜੂੰਗੀ, ਪਹਿਲੀ ਤੇ ਆ ਜੂੰਗੀ।
ਚੱਲ ਤੇ ਪੈਸੇ ਤੇਰੇ ਕੋਲ ਹੈ ਤਾਂ ਹੈਗੇ ਆ।
200 ਰੁਪਈਆ ਮੇਰੇ ਕੋਲੇ ਤਾਂ।
ਦੋਸਤ ਤਾਂ ਵਾਧੂ ਲਾਉਣਾ, ਤੂੰ ਆਧਾਰ ਕਾਰਡ ਹੈ।
ਨਾ ਭਲਾ ਉਹਨਾਂ ਦੇ ਜਵਾਕਾਂ ਨੂੰ ਕੋਈ ਚੀਜ਼ ਨਹੀਂ ਲੈ ਕੇ ਜਾਊਂਗੀ?
ਤੇ 100 ਦੀ ਚੀਜ਼ ਲਈ 100 ਕੋਲੇ ਰੱਖ ਲਈ।
ਹਾਏ ਵੇ ਮੇਰਿਆ ਰੱਬਾ, ਮੇਰੇ ਬਾਰੀਆਂ ਤਾਂ ਐ ਉਂਗਲਾਂ ਤੇ ਸਾਹ ਮਿੰਟ 'ਚ ਕਰ ਦਿੰਦਾ। 100 ਦੀ ਇੱਕ ਚੀਜ਼ ਲੈ ਜੀ, 100 ਕੋਲੇ ਰੱਖ ਲਈ।
ਤੇ ਤੂੰ ਤਾਂ ਸਿਖਾਉਂਦੀ ਆ ਹਿਸਾਬ ਇਹ ਕਿ ਨਹੀਂ ਐਂ ਬਚਤ ਹੁੰਦੀ ਹੁੰਦੀ ਹੈ ਘਰ ਦੀ।
ਫਿਰ ਬਚਤ ਕਰਦੇ ਹੁਣ ਇਹ ਕੋਲੇ ਭਲਾ ਤੁਰੀ ਜਾਂਦੀ ਨੂੰ ਕੋਈ ਢਿੱਲ ਮੱਠ ਹੋ ਜੇ, ਕੋਲੇ 500 ਰੁਪਈਆ ਵੀ ਨਾ ਹੋਵੇ ਬੰਦੇ ਦੇ। ਮੈਂ ਤਾਂ ਨਾਲ 200 ਰੁਪਈਆ ਹੋਰ ਦੇ ਦੇ, ਚੱਲ 200 ਮੇਰੇ ਕੋਲ ਹੈਗਾ।
ਚੱਲ ਕੋਈ ਨਾ, ਤਾਂ 500 ਲੈ ਜਾ, ਤੂੰ ਗੁੱਸਾ ਕਰ ਜਾਨੀ ਆ।
ਅੱਜ ਤਾਂ ਬੜਾ ਦਿਆਲੂ ਹੈ, 500 ਲੈ ਜਾ। ਆ ਇੰਨੇ ਲਈ ਬੈਠਾ, ਦੱਸ ਇਹਨਾਂ ਨੂੰ ਕੀ ਕਰਿਆ?
ਲੈ ਹੋਰ ਲੈ।
ਮੋੜਦੀ ਨਹੀਂ ਮੈਂ ਹੁਣ।
ਨਾ ਮੋੜੀ, ਮੋੜ ਨੂੰ ਪਹਿਲਾਂ ਕਿਤੇ ਜਿਹਦੇ ਬੁੜੀਆਂ ਦੇ ਹੱਥ 'ਚ ਪਾ ਕੇ ਕਿਤੇ ਮੁੜੇ ਆ।
ਹਾਂ ਆਹੋ, ਕਿਤੇ ਕਹਿ ਦੇ ਮੋੜ ਦੇ ਮੈਨੂੰ।
ਨਹੀਂ ਨਹੀਂ
ਚੱਲ ਫਿਰ ਅੱਜ ਤਾਂ ਉਹਨਾਂ ਨੂੰ ਵੀ ਖੁੱਲੇ ਜਿਹੇ ਦਿਲ ਨਾਲ ਲੈ ਕੇ ਜਾਊਂਗੀ ਸੇਬ ਸੂਬ।
ਨਹੀਂ ਲੈ ਜੀ।
ਹਾਂ, ਦੋਨੇ ਘਰਾਂ ਦੀ ਲੈ ਜਾਊਂਗੀ ਕਿਲੋ ਕਿਲੋ। 600 ਦੇ ਹੋ ਗਏ, 300 ਦੇ ਨੇ ਕਿਲੋ।
ਵਧ ਗਿਆ ਤਾਂ। ਚੱਲ ਕਿੰਨੇ ਦੇ ਹੋਣ ਜਦੋਂ ਤੂੰ ਲਾਉਣੇ ਐ।
ਹੂੰ, ਚੰਗਾ ਐਂ ਕਰੀ, ਦੁੱਧ ਦਿੱਤਾ ਕਰਕੇ ਮੈਂ ਫਰਿੱਜ 'ਚ ਰੱਖਤਾ ਠੰਡਾ ਰੱਖ ਕਰਕੇ, ਤੇ ਉਹੀ ਵਰਤ ਲਈ।
ਠੀਕ ਹੈ।
ਮੈਂ ਸਾਮੂ ਸਾਮੂ ਬੰਨਿਆ ਹੀ ਕੇਰਾਂ ਤਾਂ ਆਪਦਾ ਦੇਖ ਲਈ ਹੁਣ ਜਿਵੇਂ ਮਰਜ਼ੀ ਕੰਮ ਲਾ।
ਕੋਈ ਨਹੀਂ, ਮੈਂ ਮਾਰਿਆ ਗੇੜਾ ਬਸ।
ਆਹੋ, ਬਾਹਰ ਬੂਰ ਡਾਲੀ ਕਿਤੇ ਖੁੱਲਾ ਛੱਡ ਕੇ ਪਿਆ ਰਹੇ।
ਨਾ ਨਾ, ਹਜੇ ਤਾਂ ਕੀ ਡਰ ਆ, ਹੁਣ ਤਾਂ ਦਿਨ ਤਾਂ ਖੜਾ ਹੈਗਾ।
ਚੰਗਾ ਲੈ ਸੱਚ, ਫੋਨ ਮੈਂ ਲਿਜਾਵਾਂ ਕਿ ਨਾ?
ਲੈ ਜਾ ਫੋਨ ਤਾਂ ਹੁਣ।
ਚੱਲ ਲੈ ਜਾਂਦੀ।
ਮੈਂ ਫੋਨ ਤੋਂ ਹੀ ਕਰਾਉਣਾ ਗਾ ਸਮਾਂ ਦੀ। ਚੱਲ ਵਧੀਆ, ਹੁਣ ਖੁੱਲ੍ਹਾਂ ਹੋ ਗਈਆਂ, ਨਾ ਕਿਸੇ ਦਾ ਡਰ ਨਾ ਡੁੱਕਰ। ਹੁਣ ਗੱਲ ਬਣੂਗੀ, ਹੁਣ ਦੇਖਦੇ ਹਾਂ ਕੀ ਬਣਦਾ ਹੈਗਾ। ਕਮਲੀ ਗਾਂ ਦੀ ਮੇਰੇ ਤੇ ਨਿਗਾਹ ਰੱਖਦੀ ਸੀ, ਸ਼ੱਕ ਕਰਦੀ ਹੈ ਗਾਂ ਦੀ, ਕਹਿੰਦੀ ਕੋਈ ਗੱਲ ਤਾਂ ਨਹੀਂ ਕਰੀ। ਲੈ ਤੈਨੂੰ ਸਾਰਾ ਤਾਂ ਪਤਾ ਹੈਗਾ ਹੁਣ ਜਹਾਂ ਦੀ ਵੀ ਜਦੋਂ ਭੇਜੇ ਕੋਈ ਗੱਲ ਤਾਂ ਕਰਨਗੇ ਹੀ, ਬਿਨਾਂ ਗੱਲ ਕਰੇ ਤੋਂ ਆ ਜਾਊਗਾ।
ਕੁਛ ਆਉਂਦਾ ਵੀ ਨਹੀਂ ਹੈਗਾ, ਉੱਤੋਂ ਬੱਦਲ ਆਉਣ ਵਾਲਾ ਹੋ ਰਿਹਾ ਹੈਗਾ। ਆ ਰੋਜ਼ ਹੀ ਮੀਂਹ ਨੇ ਵੀ ਮਾਰ ਲਏ। ਰੁਕ ਰੁਕ, ਕਿੱਧਰ ਚੱਲਿਆ?
ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ, ਹੋਰ ਕਿਵੇਂ, ਠੀਕ ਹੈ?
ਠੀਕ ਹੈ ਜੀ, ਤੁਸੀਂ ਇੱਧਰ ਕਿੱਧਰ?
ਮੈਂ ਪਿੰਡੋਂ ਆਈ ਆ।
ਅੱਛਾ,
ਹਾਂ, ਤੇ ਮੈਂ ਆਖਿਆ, ਮੈਂ ਕਿਹਾ ਚੱਲ ਮੈਂ ਜਾ ਆਉਣੀ ਆ। ਤੂੰ ਐਂ ਕਰ, ਮੋਟਰਸਾਈਕਲ ਇੱਧਰ ਲਾ ਸਾਈਡ ਤੇ, ਮਾੜੀ ਜੀ ਤੇਰੇ ਨਾਲ ਗੱਲ ਕਰਨੀ ਆ।
ਹਾਂ, ਕੀ ਹੋ ਗਿਆ? ਤੇ ਤੁਸੀਂ ਮੇਰੇ ਨਾਲ ਹੀ ਬਹਿ ਜਾਓ, ਮੈਂ ਵੀ ਉੱਧਰ ਹੀ ਆ ਨਾ, ਬੱਸ ਨਹੀਂ ਆਉਂਦੀ ਹੁਣ।
ਆਉਂਦੀ ਨਹੀਂ?
ਨਾ ਨਾ ਨਾ, ਬੱਸ ਤਾਂ ਟੱਪ ਗਈ ਹੁਣ, ਮੂਹਰੇ ਮੂਹਰੇ ਤਾਂ ਟੱਪੀ ਆਪਣੇ।
ਫਿਰ ਮੈਨੂੰ ਚੀਮੇ ਚੜਾ ਕੇ ਆਈ ਫਿਰ।
ਕੋਈ ਨਹੀਂ, ਚੜਾ ਆਉਂਗਾ, ਬਹਿ ਜਾਓ।
ਚੱਲ ਆ ਤਾਂ ਬਾਲੀ ਸੋਹਣੀ ਗੱਲ ਹੋਈ ਫਿਰ।
ਗੱਲ ਤਾਂ ਫਿਰ ਆਈ ਹੁਣ ਇੱਕ ਮੌਸਮ ਹੋਇਆ, ਦੱਸੋ ਫਿਰ ਕੀ ਕਰਦੇ ਫਿਰਦੇ ਹੋ?
ਤੇ ਮੈਂ ਤਾਂ ਨਾ ਆਈ ਤੀ ਰੱਖੜੀਆਂ ਕਰਕੇ, ਤੂੰ ਗੱਲ ਸੁਣ ਮੇਰੀ ਧਿਆਨ ਨਾਲ।
ਹਾਂ ਹਾਂ,
ਤੇਰਾ ਕੋਈ ਮੰਗਣਾ ਠੰਗਣਾ ਹੋਇਆ ਤਾਂ ਨਹੀਂ ਮੁੰਡਿਆ?
ਤੇ ਮੇਰਾ ਤਾਂ ਵਿਆਹ ਹੋ ਗਿਆ ਜੀ, ਜਵਾਕ ਆ ਮੇਰੇ ਕੋਲ ਤਾਂ 5 ਸਾਲਾਂ ਦਾ।
ਉਹ ਤਾਂ ਮੈਨੂੰ ਪਤਾ ਦੁਬਾਰੇ।
ਨਾ ਨਾ, ਦੁਬਾਰੇ ਕੌਣ ਕਰਦਾਗਾ ਦਹਾਜੂ ਨੂੰ?
ਲੈ ਮੈਂ ਕਰਾਉਣੀ ਆ। ਨਾਲੇ ਕੁੜੀ ਇਹੋ ਜਿਹੀ ਸੋਹਣੀ ਹੈ, ਸੁੱਚੇ ਨਗ ਵਰਗੀ, ਚਿੱਟੀ ਚਿੱਟੀ ਕੁੜੀ ਹੈਗੀ, ਬਾਹਲੀ ਵਧੀਆ।
ਕਿੱਥੋਂ ਆ?
ਕੁੜੀ ਮੇਰੇ ਜਿੱਥੇ ਅਸੀਂ ਹੁਣ ਰਹਿੰਦੇ ਆ, ਮੇਰੇ ਸਹੁਰੇ ਪਿੰਡ ਦੇ ਕੋਲ ਹੀ ਹੈ, ਤੇ ਮੈਂ ਤੈਨੂੰ ਸਾਖ ਕਰਾ ਦਿੰਨੀ ਆ।
ਹਾਂ ਹਾਂ,
8.5 ਕਿੱਲੇ ਤਾਂ ਵਾਹਣ ਦੇ ਨੇ ਤੇ ਹਾਂ 30-35 ਲੱਖ ਦੀ ਕੋਠੀ ਹੈ, ਬਾਕੀ ਹੋਰ ਪੈਸਾ ਬਥੇਰਾ, ਸਿਉਨੇ ਦਾ ਤਾਂ ਪਤਾ ਹੀ ਨਹੀਂ ਕਿੰਨਾ ਕੁ ਹੈ।
ਕੁੜੀ ਕੋਲੇ। ਹੂੰ,
ਤੇ ਤੂੰ ਐਂ ਮੰਨ ਲੈ ਵੀ ਸੁੱਤਾ ਪਿਆ ਅਮੀਰ ਬਣ ਜਾਏਗਾ।
ਕੁੜੀ ਤਾਂ ਸਹੀ ਆ, ਕਿਤੇ ਇਹੋ ਜਿਹਾ ਅਮੀਰ ਬਣਾਵੇ।
ਬਈ ਗੱਲ ਸੁਣ ਲੈ ਮੇਰੀ, ਕੁੜੀ ਤਾਂ ਸਿਰੇ ਦੀ ਚਾਹੇ ਗਲਤ ਹੈ, ਪਰ ਤੈਨੂੰ ਡਾਂਗ ਨਾ ਰੱਖਣੀ ਪਊ।
ਹਾਂ, ਅੱਛਾ,
ਜੇ ਤਾਂ ਤੂੰ ਰੱਖ ਲੇਗਾ, ਦੇਖ ਮੈਂ ਇੱਥੋਂ ਤਾਂ ਵੀ ਐਂ ਤਾਂ ਹੈ ਨਹੀਂ ਵੀ ਕਾਕਣ ਮੈਂ ਝੂਠ ਬੋਲ ਦਿਆਂ, ਮੈਂ ਤੈਨੂੰ ਸੱਚ ਦੱਸੂ।
ਨਹੀਂ ਉਹ ਤਾਂ ਸਿਆਣੀ ਆ।
ਤੈਂ ਰਿਸ਼ਤਾ ਲੈਣਾ ਹੋਇਆ ਲੈ ਲਈ, ਨਹੀਂ ਲੈਣਾ ਨਾ ਲਈ, ਉਹ ਤੇਰੀ ਮਰਜ਼ੀ ਰਹੇਗੀ ਵੀ, ਪਰ ਬਣ ਜਾਏਗਾ ਤੂੰ ਪੈਸੇ ਵਾਲਾ।
ਹਾਂ,
ਤੇ ਜੇ ਤੈਂ ਕੁੜੀ ਦਾ ਸਾਖ ਲੈ ਲਿਆ ਤਾਂ ਬਸ ਪਹਿਰੇਦਾਰੀ ਕਰਨੀ ਪਊਗੀ, ਕਦੇ ਪੇਕੀ ਕੱਲੀ ਨੂੰ ਨਾ ਤੋਰੀ, ਘਰੇ ਸੁੰਨੀ ਨਾ ਛੱਡੀ, ਤੇ ਮੋਬਾਇਲ ਹੈ ਆਪਦਾ ਉਹਦੀ ਗੌਰ ਰੱਖੀ।
ਹੂੰ ਹੂੰ,
ਕੁੜੀ ਹੈਗੀ ਆ ਲੱਥ ਸਿਰੇ ਦੀ, ਇੱਕ ਨੰਬਰ ਲੱਥ ਹੈ। ਹੁਣ ਤੂੰ ਸੋਚ ਲੈ।
ਉਹ ਤਾਂ ਲੱਥ ਤਾਂ ਅੱਜ ਕੱਲ੍ਹ ਸਾਰੀਆਂ ਹੀ ਆ, ਮੇਨ ਤਾਂ ਗੱਲ ਆ ਟਾਈਮ ਦੀ ਹੁੰਦੀ ਆ ਇਹ।
ਹਾਂ, ਟਾਈਮ ਦੀ ਹੁੰਦੀ ਐ।
ਹਾਂ ਹਾਂ,
ਪਰ ਮੈਂ ਤੈਨੂੰ ਇੱਕ ਗੱਲ ਐ ਕਹਿਨੀ ਆ ਵੀ ਭਾਈ ਸੁਧਰ ਵੀ ਜਾਊਗੀ ਹੌਲੀ ਹੌਲੀ ਜਦੋਂ ਤੇਰਾ ਕੰਟਰੋਲ ਹੋਇਆ।
ਅੱਛਾ,
ਉਹ ਰੰਡੀ ਹੋਈ ਹੋਈ ਐ, ਉਹਦੇ ਕੋਲੇ ਆ ਕੁੜੀ ਸੱਤ, ਹਾਂ ਮੈਨੂੰ ਲੱਗਦੀ 5 ਕੁ ਸਾਲ ਦੀ ਆ, 3-4 ਸਾਲ ਦੀ ਤਾਂ ਹੈਗੀ ਹੈਗੀ ਐ, ਤੇ ਛੋਟੀ ਜਿਹੀ ਕੁੜੀ ਆ ਉਹਦੇ ਕੋਲੇ।
ਉਹਦੇ ਕੋਲੇ ਵੀ। ਅੱਛਾ,
ਚੱਲ ਤੇਰੇ ਭਾਈ ਮੁੰਡਾ, ਉਹਦੇ ਕੁੜੀ ਐ, ਹਨਾ? ਤੇ ਜਿਵੇਂ ਕਹਿੰਦੇ ਨੇ ਕੁੜੀ ਨੂੰ ਪਿਓ ਮਿਲ ਜੂ ਤੇ ਮੁੰਡੇ ਨੂੰ ਮਾਂ ਮਿਲ ਜੂ, ਤੇਰਾ ਘਰ ਵਸ ਜੂ।
ਹਾਂ, ਉਹ ਤਾਂ ਇੱਕ ਗੱਲ ਹੀ ਹੈ ਜੀ,
ਆ ਛੋਟੀਆਂ ਮੋਟੀਆਂ ਦੁਕਾਨਾਂ ਤੇ ਨਹੀਂ ਗੁਜ਼ਾਰੇ ਹੁੰਦੇ।
ਨਹੀਂ ਹੁੰਦੇ, ਬਾਹਲਾ ਬੁਰਾ ਹਾਲ ਆ,
ਹੁਣ ਆਹ ਤੇਰੇ 2-2.5 ਕਿੱਲਿਆਂ ਨਾਲ ਕੀ ਬਣਦਾ ਹੈਗਾ?
ਕੁਛ ਨਹੀਂ ਬਣਦਾ।
ਕੁਛ ਨਹੀਂ ਬਣਦਾ। ਤੇ ਗਾਹਾਂ ਉਹੀ ਗੱਲ ਹੈ, ਦੋ ਜਵਾਕ ਸੋਨੂੰ ਵਾਧੂ ਨੇ, ਮੁੱਕਦੇ ਨਹੀਂ ਹੈਗੇ। ਐਵੇਂ ਗਾਹਾਂ ਕੋਈ ਪੰਗਾ ਲਿਓ ਨਾ ਜਵਾਕਾਂ ਜਵੂਕਾਂ ਵਾਲਾ। ਤੇ ਇੱਕ ਧੀ ਹੈਗੀ ਆ ਤੁਹਾਡੇ, ਇੱਕ ਪੁੱਤ।
ਉਹ ਤਾਂ ਵਿਆਹ ਕੇ ਤੋਰ ਦਾਂਗੇ ਪਰੇ ਚੱਲ।
ਹਾਂ, ਮੈਂ ਤੈਨੂੰ ਇੱਕ ਗੱਲ ਦੱਸਾਂ, ਤੇਰਾ ਅੰਕਲ ਹੈ ਜਿਹੜਾ, ਉਹ ਸ਼ਾਇਦ ਹੀ ਮੰਨੇ।
ਹਾਂ ਹਾਂ ਹਾਂ,
ਜੇ ਕੋਈ ਕਰਨਾ ਪਿਆ ਆਪ ਤੋਂ ਕੋਰਟ ਕੂਟ ਮੈਰਿਜ ਦਾ, ਉਹ ਕਰਵਾ ਲਓਗੇ? ਕੀ ਕਹਿੰਦੇ ਹੁੰਦੇ ਹੋ?
ਉਹ ਤਾਂ ਕਰਵਾ ਲਾਂਗੇ, ਨਹੀਂ ਤੁਹਾਡੇ ਹੱਥ 'ਚ ਹੋਊਗੀ। ਉਹ ਤਾਂ ਵਕੀਲ ਵਕੂਲ ਭਾਲਿਆ ਜਾਂਦਾ ਹੁੰਦਾ, ਕਿਹੜਾ ਗੱਲਬਾਤ ਤਾਂ ਚੱਲੇ ਮਾੜੀ ਮੋਟੀ।
ਗੱਲਬਾਤ ਤਾਂ ਤੂੰ ਐ ਸਮਝ ਲੈ ਵੀ ਚੱਲ ਗਈ।
ਅੱਛਾ,
ਹਾਂ, ਬਸ ਜਦੋਂ ਤੈਨੂੰ ਮੈਂ ਕਹਿਤਾ।
ਚੱਲ ਕੋਈ ਨਹੀਂ, ਫਿਰ ਕਰ ਲਿਓ ਤੁਸੀਂ ਗੱਲ, ਕੋਈ ਚੱਕਰ ਨਹੀਂ।
ਮੈਂ ਅੱਜ ਜਾਂਦੀ ਹੋਈ ਗੱਲ ਕਰੂੰ।
ਹਾਂ
ਮੈਂ ਤੈਨੂੰ ਉਹਦਾ ਫੋਨ ਨੰਬਰ ਦਿਖਾ ਦਿੰਨੀ ਆ, ਆਹ ਫੜ, ਤੇ ਆਹ ਫੋਨ ਨੰਬਰ ਹੈ ਉਹਦਾ, ਆਹ ਉਤਲਾ ਯਾਦ ਰੱਖ ਲੇਗਾ?
ਹਾਂ ਹਾਂ, ਠੀਕ ਆ। ਹਾਂ, ਨਹੀਂ ਮੈਨੂੰ WhatsApp ਤੇ ਭੇਜ ਦਿਓ, ਮੇਰਾ ਨੰਬਰ ਲਿਖ ਲਓ, ਉੱਥੇ ਮੈਂ ਲਿਖ ਦੂੰ ਜੋ ਛੱਡਿਆ ਤੁਹਾਨੂੰ, ਕੋਈ ਨਹੀਂ ਸਾਰਾ ਕੁਛ।
ਆਹੋ ਆਹੋ, ਉੱਥੇ ਨੰਬਰ ਲਿਖ ਦੀ, ਤੇ ਮੈਨੂੰ ਨੰਬਰ ਲਿਖ ਕੇ ਦੇ ਦੀ, ਤੇਰਾ ਨਾਂ ਪਾ ਕੇ ਦੇ ਦੀ, ਕਿਉਂਕਿ ਮੈਂ ਅਨਪੜ੍ਹ ਆ, ਇੰਨਾ ਮੈਨੂੰ ਪਤਾ ਨਹੀਂ।
ਹਾਂ ਹਾਂ, ਕੋਈ ਨਹੀਂ ਕੋਈ ਨਹੀਂ।
ਤੇ ਬਾਕੀ ਸਿਰੇ ਨਾ ਮੈਂ ਉਹਨੂੰ ਜਾ ਕੇ ਕਹਿ ਦੂੰਗੀ ਵੀ ਤੂੰ ਫੋਨ ਲਾ।
ਹੂੰ, ਠੀਕ ਆ।
ਤੂੰ ਨਾ ਉਹ ਤੋਂ ਨਹੀਂ ਲਵਾਉਂਦੀ, ਤੂੰ ਫੋਨ ਲਾ ਦੀ।
ਹੈਂ, ਮੈਂ ਲਾ ਦੂੰਗਾ।
ਆ ਉਹ ਹੈ ਇਹੀ ਜੂਈ ਹੈ, ਬਿੰਦ ਚ ਮੰਨ ਜੂ। ਤੂੰ ਉਹਨੂੰ ਐਂ ਕਹਿ ਦੀ, ਕਹਿ ਵੀ ਮੈਂ ਤੈਨੂੰ ਕਿਤੇ ਦੇਖਿਆ, ਕਿਸੇ ਸ਼ਹਿਰ ਦਾ ਨਾਂ ਲੈ ਦੀ, ਬਠਿੰਡੇ ਦਾ ਲੈ ਦੀ, ਵੀ ਤੂੰ ਕੱਪੜੇ ਕੁਪੜੇ ਲੈਣ ਆਈ ਸੀ ਜਾਂ ਕੁਛ ਵੀ, ਜਿਵੇਂ ਤੈਨੂੰ ਲੋਟ ਲੱਗਿਆ।
ਹਾਂ ਹਾਂ ਹਾਂ,
ਮੈਂ ਤੈਨੂੰ ਉੱਥੇ ਦੇਖਿਆ ਫਲਾਨੀ ਥਾਂ, ਤੂੰ ਬਾਹਲੀ ਸੋਹਣੀ ਆ ਫਲਾਨੀ, ਮਾੜੀ ਸਰਾਇਤਾ ਕਰਦੀ ਹੈਗੀ, ਕਮਲੀ ਹੋਈ ਐ, ਆਖੇ ਲੱਗ ਜਾਂਦੇ। ਬਸ ਪੁੱਤ ਬਣ ਕੇ ਦੇਖ, ਕੱਲ ਨੂੰ ਮੈਨੂੰ ਲਾਂਭਾ ਨਾ ਦੇਈਂ ਵੀ ਬੇਸ਼ੱਕ ਵਿਚੋਲਗੀ ਨਾ ਦੇ।
ਤੇ ਮੈਂ ਤੈਨੂੰ ਸਾਰੀ ਗੱਲ ਦੱਸਤੀ, ਲੁਕੋ ਤਾਂ ਰੱਖਿਆ ਨਹੀਂ ਮੈਂ।
ਨਹੀਂ ਨਹੀਂ, ਸਹੀ ਆ, ਚੰਗੀ ਗੱਲ ਆ। ਜਿਹੜੀ ਕੋਰੀ ਗੱਲ ਆ ਨਾ, ਉਹ ਇੱਕ ਵਾਰੀ ਭੈੜੀ ਲੱਗੂ।
ਹਾਂ, ਤੇ ਇੱਕ ਗੱਲ ਮੈਂ ਤੈਨੂੰ ਹੋਰ ਦੱਸ ਦਿਆਂ ਰਾਜ ਦੀ।
ਹੂੰ ਹੂੰ
ਉਹ ਭਾਈ ਜਿਹੜਾ ਤੇਰਾ ਅੰਕਲ ਹੈ, ਉਹ ਬਸ ਹੁਣ ਮੈਂ ਤੈਨੂੰ ਕੀ ਕਹਾਂ, ਉਹ ਤੇ ਬੇਈਮਾਨ ਹੋਇਆ ਖੜਾ ਹੈ।
ਹਾਂ,
ਮੈਂ ਉਹਨਾਂ ਦੀਆਂ ਗੱਲਾਂ ਬਾਤਾਂ ਦੇਖ ਲਈਆਂ।
ਸੋਹਣੀ ਵਾਲੀ ਆ ਕਿ?
ਸੋਹਣੀ ਬਾਹਲੀ ਆ, ਅੱਤ ਹੈ ਸੋਹਣੀ ਤਾਂ ਜਮਾ ਸਿਰਾ।
ਅੱਛਾ, ਹਾਂ।
ਤੇ ਬਾਕੀ ਸਿਰੇ ਇੱਕ ਗੱਲ ਹੋਰ ਆ, ਜੇ ਹੁਣ ਕੱਲ ਨੂੰ ਭਾਈ ਸਾਡਾ ਘਰ ਖਰਾਬ ਹੋ ਗਿਆ ਤੇ ਉਹ ਵੀ ਔਖਾ ਹੈ, ਹਨਾ?
ਉਹ ਤਾਂ ਬਾਹਲਾ ਔਖਾ ਬੁੱਢੀ ਉਮਰੇ।
ਹਾਂ, ਵੀ ਮੇਰੇ ਪੁੱਤ ਦਾ ਘਰ ਖਰਾਬ ਹੋ ਜਾਊਗਾ, ਤੂੰ ਪੁੱਤ ਬਣ ਕੇ ਆ ਮੌਕਾ ਸਾਂਭ ਲੈ, ਨਾਲੇ ਤੇਰਾ ਘਰ ਵਸ ਜੂ।
ਹੂੰ
ਉਹ ਗੱਲ ਹੈਗੀ, ਤੇ ਨਾਲੇ ਬਣਿਆ ਬਣਾਈ ਸਾਮੀ ਮਿਲੂਗੀ ਤੈਨੂੰ, ਹਨਾ?
ਹਾਂ, ਉਹੀ ਤਾਂ ਗੱਲ ਆ।
ਹਾਂ, ਤੇ ਇਹ ਮੈਂ ਦਿਨਾਂ 'ਚ ਹੀ ਕਰ ਦੂੰ ਕੰਮ, ਪਰ ਤੂੰ ਜੇ ਘਰੇ ਰਹਿ ਕਰਨੀ ਆਪਦੀ ਕਰ ਲੈ।
ਘਰੇ ਕੌਣ ਆ ਮੇਰੇ ਰਾਏ ਕਰਨ ਵਾਲਾ? ਮੈਂ ਇਕੱਲਾ ਹੀ ਰਾਜਾ ਬਾਬੂ ਆ ਉੱਥੇ।
ਤੇਰੀ ਮਾਂ ਨੂੰ ਤਾਂ ਪੁੱਛੇਂਗਾ ਹੀ।
ਉਹ ਮਾਂ ਨੂੰ ਵਿਚਾਰੀ ਦੇ ਹੱਥ ਮੱਚਦੇ ਆ ਬੁੱਢੀ ਉਮਰੇ, ਉਹਨੂੰ ਤਾਂ ਰੋਟੀਆਂ ਮਿਲ ਜਾਣੀਆਂ, ਉਹਨੂੰ ਕੀ ਚਾਹੀਦਾ।
ਹਾਂ।
ਬਾਕੀ ਗੱਲ ਪਤਾ ਕੀ ਆ ਜੀ, ਅੱਜ ਕੱਲ ਕੋਈ ਨਹੀਂ ਸਹੀ।
ਹੂੰ।
ਮੈਂ ਕਹਿੰਦਾ ਮੈਂ ਆਪਦੀ ਗਾਰੰਟੀ ਵੀ ਨਹੀਂ ਲੈ ਸਕਦਾ, ਦੂਜੇ ਦੀ ਕੀ ਲਊਂਗਾ।
ਬਸ, ਪਰ ਇੱਕ ਗੱਲ ਇਹ ਹੈ ਕਾਕਣ, ਤੂੰ ਆਪ ਨਾ ਇਹ ਮੁੱਕਰ ਜੀ ਕੱਲ ਨੂੰ ਕਹੇ ਵੀ ਤੈਂ ਮੈਨੂੰ ਐਂ ਕਹਿਤਾ, ਮੇਰੇ ਗਾਲ ਪਏ ਜੇ।
ਹਾਂ ਹਾਂ,
ਤੇ ਵਿਚੋਲਗੀ ਦੀ ਭਾਵੇਂ ਮੈਨੂੰ ਛਾਂਪ ਪਾ ਦੀ, ਮੈਂ ਤਾਂ ਤੇਰੇ ਅੰਕਲ ਦੀ ਅੜੀ ਭੰਨਣੀ ਆ।
ਕੋਈ ਨਹੀਂ, ਸ਼ਾਂਪਾਂ ਦਾ ਮੈਂ ਦੋ ਪਾ ਦੂੰ, ਪਰ ਮੇਰਾ ਘਰ ਵੱਜ ਜੇ ਕਰਾਂ।
ਬਸ ਠੀਕ ਹੈ, ਬਸ ਠੀਕ ਹੈ।
ਹਾਂ
ਉਹ ਆਏ ਹੈ ਵਿਚੋਲਗੀ ਮੈਂ ਦਿਖਾ ਸਕੂੰਗੀ ਵੀ ਆਹ ਛਾਂਪ ਪਾਈ ਹੈ ਮੈਨੂੰ ਵਿਚੋਲਗੀ ਦੀ।
ਹਾਂ,
ਉਹਨੇ ਮੈਨੂੰ ਐਂ ਕਿਹਾ, ਕਹਿੰਦਾ ਅੱਡੀ ਚੋਟੀ ਦਾ ਜ਼ੋਰ ਲਾ ਲਈ। ਲੈ ਤੂੰ ਤਾਂ ਹੁਣ ਹੌਲੀ ਹੌਲੀ ਤੋਰਦਾ ਮੋਟਰਸਾਈਕਲ, ਗੱਲ ਤੈਨੂੰ ਸਾਰੀ ਦੱਸਤੀ ਮੈਂ।
ਅੱਛਾ
ਹੁਣ ਤੂੰ ਕਿਹੜਾ ਚੁੱਪ ਕਰਕੇ ਛੇਤੀ ਤੋਰ, ਮੈਂ ਤਾਂ ਘਰੇ ਜਾਣ ਨੂੰ ਵੀ ਕਵੇਲਾ ਹੁੰਦਾ, ਪਹਿਲਾਂ ਹੀ ਕਵੇਲਾ ਕਰ ਲਿਆ।
ਲੈ ਦੇਖ ਲਓ, ਆਪਾਂ ਇੱਥੇ ਮਿਲਣਾ ਸੀ ਤੁਸੀਂ ਅੱਜ ਹੀ, ਮੈਂ ਹੀ ਇੱਧਰ ਦੀ ਆਇਆ।
ਹਾਂ
ਆਹ ਰਾਹ 'ਚ ਤਾਂ ਚੋਰ ਚੱਕੇ ਬਾਹਲੇ ਆ, ਮੈਂ ਤਾਂ ਮੇਨ ਰੋਡ ਜਾਣਾ ਉਹਨਾਂ, ਅੱਜ ਆਇਆ ਤੇ ਅੱਜ ਹੀ ਲੈ ਹੋ ਗਿਆ।
ਵੇ ਪਹਿਲਾਂ ਤਾਂ ਮੈਂ ਅੱਡੇ ਤੇ ਖੜੀ ਰਹੀ, ਜਦੋਂ ਬੱਸ ਨਾ ਆਈ ਮੈਂ ਆਖਿਆ ਗਾਹਾਂ ਵਾਲੇ ਅੱਡੇ ਤੇ ਚੜ ਜੂੰਗੀ ਚੱਲ।
ਹਾਂ
ਤੇ ਮੈਨੂੰ ਕਿਹਾ ਵੀ ਸੀ ਮੇਰੇ ਭਰਾ ਨੇ, ਕਹਿੰਦਾ ਛੱਡਿਆ ਨਾ।
ਚੱਲ ਕਰਦੇ ਆ ਹੱਲ ਫਿਰ।